ਇਹ ਸਾਰੀ ਜਿਹੜੀ ਕਲਾਕਾਰੀ ਹੈਗੀ ਹੈ, ਉਹ ਇਸ ਸ਼ਖਸੀਅਤ ਦੁਆਰਾ ਬਣਾਈ ਗਈ ਹੈ ਜੀ। ਆਹ ਨਿਕਲਿਆ ਜੀ ਇੱਕ ਵਿੱਚੋਂ ਸ਼ਰਬਤ ਹੋਰ। ਆਹ ਸਾਨੂੰ ਗਰਮੀਆਂ ਦਾ ਟਾਈਮ ਸੀ, ਉਦੋਂ ਦਾ ਹੀ ਪਾਰਸਲ ਪਿਆ ਹੋਇਆ ਤੇ ਹੁਣ ਆ ਗਈਆਂ ਜੀ ਸਰਦੀਆਂ। ਦੇਖਦੇ ਹਾਂ ਜੀ ਅੱਜ ਇਸ ਕੋਰੀਅਰ ਦੇ ਵਿੱਚ ਕੀ ਹੈਗਾ ਤੇ ਸ਼ਾਇਦ ਇਹ ਅਗਲੀ ਟ੍ਰਿਪ ਦਾ ਹੋ ਸਕਦਾ ਸਮਾਨ ਹੋਵੇ ਇਹਦੇ ਵਿੱਚ। ਇਹ ਕੰਮ ਤਾਂ ਨਹੀਂ ਹੋਇਆ ਤੇ ਹੁਣ ਅਸੀਂ ਦੂਸਰਾ ਕੰਮ ਨਿਬੇੜਨ ਚੱਲਦੇ ਹਾਂ। ਪਤਾ ਨਹੀਂ ਜੀ ਗੱਲਬਾਤ ਹੋਈ ਹੈ ਤੇ ਸਾਈਕਲ ਅਗਲੇ ਨੇ ਕਰਤੇ ਜੀ ਮਨਾ ਦੇਣ ਨੂੰ। ਪੈਂਤੀ ਸਤੱਤਰ ਕਹਿੰਦੇ ਗੱਡੀ ਦਾ ਨੰਬਰ ਹੈਗਾ, ਉਹਦੇ 'ਚ ਸਾਈਕਲ ਖੜੇ ਨੇ, ਉਹਦੇ ਉੱਥੇ ਖੜੇ ਨੇ। ਹਰੇ ਕ੍ਰਿਸ਼ਨਾ, ਸਤਿ ਸ੍ਰੀ ਅਕਾਲ ਮੇਰਾ ਸਾਰੇ ਵੀਰ ਭੈਣ ਭਰਾਵਾਂ ਨੂੰ। ਇੱਕ ਹੋਰ ਵਲੋਗ ਜਿਹੜਾ ਹੈਗਾ ਆਪਾਂ ਦੋ ਦਿਨਾਂ ਬਾਅਦ ਸਟਾਰਟ ਕਰਦੇ ਹਾਂ। ਦੋ ਦਿਨਾਂ ਬਾਅਦ ਆਪਾਂ ਹਰੇ ਕ੍ਰਿਸ਼ਨਾ ਬੋਲ ਰਹੇ ਹਾਂ ਜੀ। ਤੇ ਕੋਈ ਜ਼ਰੂਰੀ ਕੰਮ ਪੈ ਗਿਆ ਸੀਗਾ ਜਿਹਦੇ ਕਰਕੇ ਜਿਹੜਾ ਹੈਗਾ ਸਾਡਾ ਦੋ ਦਿਨ ਵਲੋਗ ਮਿਸ ਹੋ ਗਏ। ਉਹ ਵੀ ਮੈਂ ਤੁਹਾਨੂੰ ਦੱਸੂਗਾ ਜੀ ਆਪਣੇ ਅੱਜ ਦੇ ਵਲੋਗ ਦੇ ਵਿੱਚ ਕੀ ਕੰਮ ਪਿਆ ਸੀਗਾ ਜੀ ਜ਼ਰੂਰੀ। ਤੇ ਹੁਣ ਆਪਾਂ ਆਪਣੇ ਘਰ ਤੋਂ ਹੀ ਵਲੋਗ ਕਰਦੇ ਹਾਂ ਸ਼ੁਰੂ, ਆਪਣੀ ਛੱਤ ਤੋਂ। ਆਪਣਾ ਡੇਲੀ ਵਲੋਗਿੰਗ ਹੈਗਾ ਹੀ ਹੈ ਤੇ ਡੇਲੀ ਵਲੋਗ ਆਉਂਦੇ ਰਹਿਣਗੇ। ਉਹੀ ਸਵਾ ਛੇ ਵਜੇ ਦਾ ਸਵੇਰੇ ਸਵੇਰੇ ਦਾ ਜਿਹੜਾ ਹੈਗਾ ਟਾਈਮ ਹੈਗਾ ਤੇ ਹੁਣ ਕੋਈ ਵੀ ਵਲੋਗ ਮਿਸ ਨਹੀਂ ਹੋਏਗਾ। ਤੇ ਤੁਹਾਨੂੰ ਮੈਂ ਆਉਣ ਵਾਲੇ ਪੰਜ ਛੇ ਦਿਨਾਂ ਪਹਿਲੇ ਮੈਂ ਤੁਹਾਨੂੰ ਦੱਸਿਆ ਹੀ ਸੀਗਾ ਜਦੋਂ ਮੈਂ ਘਰ ਵਾਪਸ ਆ ਰਿਹਾ ਸੀਗਾ ਕਿ ਹੋ ਸਕਦਾ ਇੱਕ ਦੋ ਦਿਨ ਵਲੋਗ ਡਿਲੇ ਹੋਣਗੇ, ਉਸ ਤੋਂ ਬਾਅਦ ਕਦੀ ਵੀ ਲਾਈਫ ਟਾਈਮ ਜਿਹੜੇ ਹੈਗੇ ਵਲੋਗ ਡਿਲੇ ਨਹੀਂ ਕਰਾਂਗੇ। ਬਾਬਾ ਚੜ੍ਹਦੀ ਕਲਾ ਰੱਖੇ, ਕੋਈ ਦਿੱਕਤ ਆਵੇ ਵੀ ਨਾ ਤੇ ਵਲੋਗ ਜਿਹੜੇ ਹੈਗੇ ਡਿਲੇ ਨਹੀਂ ਵੀ ਹੋਣਗੇ। ਅੱਜ ਜੀ ਮੋਟੀ ਜੈਕਟ ਦੇ ਵਿੱਚ ਤਿਆਰ ਬਰ ਤਿਆਰ ਹੋਏ ਹੋਏ ਆ ਜੀ ਅਸੀਂ। ਤੇ ਇੱਧਰ ਕੁਛ ਪਟਾਕੇ ਪਏ ਹੋਏ ਨੇ ਜੀ, ਆ ਛੱਤ ਦੇ ਉੱਤੇ ਆਪਣੇ ਆ ਗਈਆਂ ਸੀਗੀਆਂ ਆਤਿਸ਼ਬਾਜ਼ੀਆਂ ਜੀਆਂ। ਤੇ ਹੁਣ ਕੀ ਕਰਦੇ ਹਾਂ ਜੀ ਆਪਾਂ ਇੱਥੋਂ ਦੀ ਦੋ ਤਿੰਨ ਕੰਮ ਆਪਣੇ ਨਿਬੇੜਨ ਵਾਲੇ ਹੈਗੇ ਤੇ ਆਪਾਂ ਤੁਹਾਨੂੰ ਦੱਸ ਦਈਏ ਪਰਸੋਂ, ਅੱਜ ਦਾ ਦਿਨ ਛੱਡ ਕੇ, ਕੱਲ੍ਹ ਦਾ ਦਿਨ ਛੱਡ ਕੇ ਪਰਸੋਂ ਸਵੇਰੇ ਸਵੇਰੇ ਮੈਂ ਹਿਮਾਚਲ ਚਲਾ ਜਾਵਾਂਗਾ ਬਾਈਕ ਦੇ ਉੱਤੇ ਤੇ ਆਪਣਾ ਇਕੱਲਾ ਹੀ ਜਾਊਂਗਾ। ਹੋ ਸਕਿਆ ਜੇ ਕੋਈ ਨਾਲ ਜਾਣ ਵਾਲਾ ਹੋਇਆ, ਜੇ ਕੋਈ ਕਿਸੇ ਨੇ ਜਾਣਾ ਤਾਂ ਦੱਸ ਸਕਦਾ ਵਾ, ਕੱਲ੍ਹ ਅੱਜ ਦੇ ਵਲੋਗ ਦੇ ਵਿੱਚ ਕਮੈਂਟ ਕਰ ਦਿਓ ਉਹ ਤੇ ਆਪਾਂ ਉਹਨੂੰ ਨਾਲ ਲੈ ਜਾਵਾਂਗੇ। ਦੋ ਬੰਦੇ ਹੈਗੇ, ਮੈਂ ਤਾਂ ਸਪਲੈਂਡਰ ਤੇ ਚਲਾ ਜਾਊਂਗਾ। ਥੋੜ੍ਹਾ ਜਿਹਾ ਬਾਈਕ ਦਾ ਕੰਮ ਕਰਵਾਉਣ ਵਾਲਾ ਹੈਗਾ ਵਾ, ਮੈਂ ਉਹ ਕੱਲ੍ਹ ਦੇ ਕੇ ਆਵਾਂਗਾ, ਸਰਵਿਸ ਜਿਹੜੀ ਹੈਗੀ ਉਹਦੀ ਮੈਂ ਕਰਵਾ ਦਾਂਗਾ ਆਪਣੇ ਸਪਲੈਂਡਰ ਦੀ। ਤੇ ਆਪਾਂ ਤੁਹਾਨੂੰ ਹਿਮਾਚਲ ਦਿਖਾਉਂਦੇ ਹਾਂ, ਅਗਰ ਕੋਈ ਵਧੀਆ ਟਰੈਕ ਹੋਇਆ ਉਹ ਦਿਖਾਵਾਂਗੇ, ਨਹੀਂ ਤਾਂ ਮੇਰਾ ਮਨ ਬੜਾ ਕਰ ਰਿਹਾ ਭੜਮੋਰ ਵੈਲੀ ਜਾ ਕੇ ਆਵਾਂ। ਭੜਮੋਰ ਇੱਕ ਬਹੁਤ ਵਧੀਆ ਜਗ੍ਹਾ, ਪੰਜਾਬੀ ਬਹੁਤ ਘੱਟ ਜਾਂਦੇ ਨੇ ਉਸ ਸਾਈਡ ਤੇ ਮੈਂ ਤੁਹਾਨੂੰ ਉਹ ਜਗ੍ਹਾ ਦਿਖਾ ਕੇ ਲੈ ਕੇ ਆਵਾਂਗਾ। ਭੜਮੋਰ ਬਹੁਤ ਹੀ ਅਨਸੀਨ ਬਿਊਟੀ ਹੈ ਜੀ, ਮੈਂ ਬਹੁਤ ਵਾਰ ਗਿਆ, ਘੱਟੋ ਘੱਟ ਮੇਰਾ ਬਾਰ੍ਹਵਾਂ ਚੱਕਰ ਹੋਊਗਾ ਇਹ ਭੜਮੋਰ ਦਾ। ਤੇ ਉਹ ਤੁਹਾਨੂੰ ਦਿਖਾਵਾਂਗੇ ਭੜਮੋਰ ਵੈਲੀ ਤੇ ਨਾਲ ਤੁਹਾਨੂੰ ਇੱਕ ਦੋ ਜਗ੍ਹਾਵਾਂ ਹੋਰ ਹੈਗੀਆਂ ਉਹ ਦਿਖਾਵਾਂਗੇ। ਹੋ ਸਕਿਆ ਤ੍ਰਿਉਂਦ ਟਰੈਕ ਹੈਗਾ ਇੱਕ, ਉਹ ਦਿਖਾਵਾਂਗੇ। ਤੇ ਆਪਾਂ ਇਹ ਚਾਰ ਪੰਜ ਦਿਨ ਪਹਾੜਾਂ ਦੇ ਵਿੱਚ ਹੀ ਬਤੀਤ ਕਰਾਂਗੇ। ਇੱਕੀ ਤਰੀਕ ਦਾ ਮੇਰਾ ਪਹਾੜਾਂ ਦੇ ਵਿੱਚ ਹੀ ਕੰਮ ਹੈ, ਮਾਂ ਬਗਲਾਮੁਖੀ ਕੀ ਧਾਮ ਦੇ ਵਿੱਚ ਆਪਣਾ ਕੋਈ ਇਵੈਂਟ ਹੈ, ਉਹ ਤੁਹਾਨੂੰ ਦਿਖਾਵਾਂਗਾ ਬਗਲਾਮੁਖੀ ਧਾਮ ਦੇ ਵਿੱਚ ਇੱਕੀ ਤਰੀਕ ਦਾ ਇਵੈਂਟ। ਉਸ ਤੋਂ ਬਾਅਦ ਆਪਾਂ ਜਾਵਾਂਗੇ ਜੀ ਕਸ਼ਮੀਰ, ਅਨਸੀਨ ਕਸ਼ਮੀਰ ਦੀ ਸੀਰੀਜ਼ ਦਿਖਾਵਾਂਗੇ, ਪੁੰਛ ਰਾਜੌਰੀ ਇਹ ਵਾਲਾ ਸਾਰਾ ਪਾਸਾ ਆਪਾਂ ਦਿਖਾਵਾਂਗੇ ਜੀ ਤੁਹਾਨੂੰ। ਵਲੋਗ ਦੇ ਨਾਲ ਬਣੇ ਰਹੋਗੇ ਤਾਂ ਹੀ ਜਿਹੜਾ ਹੈਗਾ ਤੁਹਾਨੂੰ ਅਲੱਗ-ਅਲੱਗ ਨਜ਼ਾਰੇ ਦੇਖਣ ਨੂੰ ਮਿਲਣਗੇ ਜੀ। ਤੇ ਇਹ ਸਾਰੀ ਜਰਨੀ ਮੈਂ ਸ਼ਾਇਦ ਹੋ ਸਕਦਾ ਸੋਲੋ ਹੀ ਕਰਾਂਗਾ ਤੇ ਵਲੋਗ ਦੇ ਨਾਲ ਬਣੇ ਰਹੋ। ਕਸ਼ਮੀਰ ਤੇ ਅਨਸੀਨ ਹਿਮਾਚਲ ਦੇਖਣ ਵਾਸਤੇ ਵੀਡੀਓ ਅੱਜ ਦੀ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਚੱਲਦੇ ਹਾਂ ਜੀ ਸਾਈਕਲ ਲੈਣ। ਆਪਣੇ ਉਹ ਪੁਰਾਣੇ ਸਾਈਕਲ ਹੈਗੇ ਆਪਾਂ ਆਪਣੇ ਘਰੇ ਹੀ ਲਿਆਉਂਦੇ ਹਾਂ, ਇਹ ਅਸੀਂ ਫੈਸਲਾ ਕਰਿਆ ਹੈਗਾ ਵਾ। ਤੇ ਉਹ ਸਾਈਕਲ ਘਰੇ ਲਿਆ ਕੇ ਖੜਾ ਦਾਂਗੇ, ਜਦੋਂ ਬਾਅਦ ਦੇ ਵਿੱਚ ਉਹ ਬਿੱਟੂ, ਸੰਦੀਪ, ਹਰਪਾਲ ਆਣਗੇ, ਉਹ ਸਾਰਾ ਟੂਰ ਕੰਪਲੀਟ ਕਰਕੇ ਉਦੋਂ ਇੱਕ ਨਵਾਂ ਟੂਰ ਵੀ ਆਪਾਂ ਕੱਢਾਂਗੇ ਇਕੱਠੇ ਤੇ ਇੱਥੋਂ ਦੀ ਸਾਈਕਲ ਬਠਿੰਡੇ ਵੀ ਭੇਜ ਦਾਂਗੇ ਜੀ। ਚੱਕ ਰਾਮ ਸਿੰਘ ਵਾਲਾ, ਸੀਮਾ ਵਾਲਾ ਤੇ ਇੱਕ ਗੰਗਾ ਨਗਰ ਭੇਜਣ ਦਾ ਹੈਗਾ ਸਾਈਕਲ, ਉਹ ਭੇਜ ਦਾਂਗੇ ਜੀ। ਤੇ ਬਣੇ ਰਹੋ ਜੀ ਵਲੋਗ ਦੇ ਨਾਲ, ਆਪਣੀ ਜਿਹੜੀ ਹੈਗੀ ਆ ਜਰਨੀ ਸ਼ੁਰੂ ਕਰਦੇ ਹਾਂ ਅੱਜ ਦੀ। ਤੇ ਲਾਈਕ, ਸਬਸਕ੍ਰਾਈਬ ਤੇ ਹਾਈਪ ਦਾ ਬਟਨ ਜ਼ਰੂਰ ਕਰ ਦਿਓ ਤੇ ਸਾਰਿਆਂ ਨੂੰ ਆਪਣੇ ਆਂਢ ਗੁਆਂਢ ਸਾਂਝ ਨੂੰ ਸ਼ੇਅਰ ਵੀ ਕਰ ਦਿਓ ਇਸ ਵੀਡੀਓ ਨੂੰ। ਚਲੋ ਜੀ ਸਾਈਕਲ ਲੈਣ ਚੱਲਦੇ ਆ ਤੇ ਇੱਕ ਕੁਰੀਅਰ ਵੀ ਚੱਕ ਕੇ ਲਿਆਣਾ, ਉੱਥੇ ਵੀ ਚੱਲਦੇ ਆ ਜੀ। ਆ ਲੈ ਗਏ ਜੀ ਛੱਤਾਂ ਤੋਂ ਜੀ ਅਸੀਂ।
Back to the mode of moto vlogging ਜੀ। ਐਦਾਂ ਹੀ ਤੁਹਾਨੂੰ ਜਿਹੜਾ ਹੈਗਾ ਪੂਰਾ ਹਿਮਾਚਲ ਦਿਖਾਵਾਂਗੇ, ਕੈਂਪਿੰਗ ਕਰਦੇ ਹੋਏ, ਕੈਂਪਿੰਗ ਟੈਂਟ ਲੈ ਕੇ ਚੱਲਾਂਗੇ ਤੇ ਨੇਚਰ ਦਾ ਇੱਕ ਇੱਕ ਜਿਹੜਾ ਉੱਥੇ ਆਪਾਂ ਨੂੰ ਵਿਊ ਦੇਖਣ ਨੂੰ ਮਿਲਦਾ ਵਧੀਆ, ਉਹ ਸਾਰਾ ਦਿਖਾਵਾਂਗੇ। ਪਹਿਲੇ ਚੱਲਦੇ ਹਾਂ ਜੀ ਉਹ ਸਾਈਕਲ ਵਾਲਿਆਂ ਕੋਲ, ਇੱਥੋਂ ਦੀ ਚੌਦਾਂ ਕਿਲੋਮੀਟਰ। ਇਹ ਹੈ ਜੀ ਆਪਣਾ ਲਿੰਕ ਰੋਡ ਤੇ ਆਪਾਂ ਅੱਜ ਲਿੰਕ ਰੋਡ ਤੋਂ ਨਹੀਂ ਜਾਣਾ। ਦੋ ਰਾਹ ਨੇ, ਆਪਾਂ ਜਿੱਥੋਂ ਸਾਈਕਲ ਚੱਕਣ ਜਾਣੇ ਨੇ ਨਾ, ਉਹ ਆਪਣਾ ਰਾਹ ਹੈਗਾ ਜੀ ਲੋਹਾਰੇ ਵਾਲਾ, ਤੇ ਆਪਾਂ ਲੋਹਾਰੇ ਪੁੱਲ ਕੋਲੇ ਜਾਣਾ। ਮੈਂ ਤੁਹਾਨੂੰ ਪਤਾ ਹੋਣਾ, ਜਿਹੜੇ ਭਾਈ ਨਾਲ ਆਪਾਂ ਗੱਲ ਕਰਾਈ ਸੀ ਤੁਹਾਡੀ, ਕਲਕੱਤੇ ਦੇ ਵਿੱਚ ਸਾਨੂੰ ਮਿਲੇ ਸੀਗੇ, ਉਹ ਲੋਹਾਰੇ ਕੋਈ ਜਗ੍ਹਾ ਹੈਗੀ ਆ, ਉੱਥੇ ਉਹਨਾਂ ਨੇ ਜਿਹੜੇ ਆਪਣੇ ਸਾਈਕਲ ਹੈਗੇ ਆ ਖੜਵਾਏ ਹੋਏ ਨੇ ਕਾਫੀ ਟਾਈਮ ਤੋਂ ਜੀ। ਤੇ ਹੁਣ ਆਪਾਂ ਲੋਹਾਰੇ ਜਿਹੜੇ ਪੁੱਲ ਕੋਲ ਜਾ ਕੇ ਉਹਨਾਂ ਨੂੰ ਫੋਨ ਕਰਕੇ ਲੋਕੇਸ਼ਨ ਸਮਝਦੇ ਆ, ਫਿਰ ਉੱਥੋਂ ਚੱਕਾਂਗੇ ਜੀ। ਦਿੱਲੀ ਰੋਡ ਤੋਂ ਜਾਣਾ ਤੇ ਤੁਹਾਨੂੰ ਨਜ਼ਾਰੇ ਦਿਖਾਉਂਦੇ ਹਾਂ ਦਿੱਲੀ ਰੋਡ ਦੇ ਜੀ। ਇਹ ਅਸੀਂ ਆ ਗਏ ਜੀ ਆਪਣੇ ਦਿੱਲੀ ਰੋਡ ਦੇ ਉੱਤੇ ਤੇ ਇਹ ਜਮਾਂ ਸਿੱਧਾ ਦਿੱਲੀ ਨੂੰ ਜਾਂਦਾ ਜੀ। ਇਹ ਦਿੱਲੀ ਰੋਡ ਦੇ ਖੱਬੇ ਹੱਥ ਤੁਸੀਂ ਜਿਹੜਾ ਸਾਰਾ ਏਰੀਆ ਦੇਖ ਰਹੇ ਹੋ ਜੀ, ਇਹ ਆਪਣਾ ਸਾਰਾ ਏਰੀਆ ਹੈਗਾ ਜੀ ਆਪਣਾ ਗੋਬਿੰਦਪੁਰਾ। ਜੇ ਤੁਹਾਨੂੰ ਇੱਕ ਗੱਲ ਬਾਰੇ ਪਤਾ ਹੋਵੇ ਨਾ ਤੇ ਤੁਹਾਨੂੰ ਯਾਦ ਹੋਣਾ, ਮੈਂ ਜਦੋਂ ਪਹਿਲੇ ਆਇਆ ਸੀ, ਅੱਜ ਤੋਂ ਛੇ ਮਹੀਨੇ ਪਹਿਲੇ ਲੁਧਿਆਣੇ, ਤਾਂ ਮੈਂ ਇੱਕ ਗੱਲ ਛੇੜੀ ਤੁਹਾਡੇ ਨਾਲ ਅਡਲਟਰੇਟਿਡ ਚੀਜ਼ਾਂ ਬਾਰੇ ਕਿ ਹੁਣ ਲੁਧਿਆਣੇ ਦੇ ਵਿੱਚ ਅਡਲਟਰੇਟਿਡ ਚੀਜ਼ਾਂ ਬਹੁਤ ਵੱਧਦੀਆਂ ਪਈਆਂ ਹੈ, ਖਾਣੇ 'ਚ ਮਿਲਾਵਟ ਬਹੁਤ ਵੱਧ ਹੋ ਰਹੀ ਹੈ। ਇਹ ਸਾਰਾ ਏਰੀਆ ਇੱਧਰ ਇਹੀ ਹੈ ਜੀ, ਅਡਲਟਰੇਟਿਡ ਚੀਜ਼ਾਂ ਬਹੁਤ ਇੱਥੇ, ਮਤਲਬ ਮਿਲਾਵਟਾਂ ਮਲੂਵਟਾਂ ਇਹ ਉਹ ਸਭ ਕੁਝ ਇੱਥੇ ਹੋਈ ਜਾਂਦਾ ਵਾ। ਆਪਾਂ ਕਿਸੇ ਗੱਲ ਨੂੰ ਰੋਕ ਵੀ ਨਹੀਂ ਸਕਦੇ, ਪਰ ਆਪਾਂ ਬੋਲ ਸਕਦੇ ਹਾਂ ਜੀ। ਤੇ ਹੁਣ ਇੱਥੇ ਬਹੁਤ ਫੈਕਟਰੀਆਂ ਵਧੀ ਜਾਂਦੀਆਂ ਇੰਡਸਟਰੀਅਲਾਈਜੇਸ਼ਨ ਦੇ ਚੱਕਰ ਦੇ ਵਿੱਚ ਤੇ ਪੰਜਾਬ ਆਪਣਾ ਲੁਧਿਆਣਾ ਕੈਂਸਰ ਕੈਪੀਟਲ ਬਣ ਰਿਹਾ ਜੀ, ਮਾਲਵਾ ਏਰੀਆ ਬੇਸਿਕਲੀ। ਬਠਿੰਡੇ ਤੋਂ ਕਹਿੰਦੇ ਟ੍ਰੇਨ ਵੀ ਇੱਕ ਚੱਲਦੀ ਹੈ ਜਿਹੜੀ ਬੀਕਾਨੇਰ ਤੱਕ ਜਾਂਦੀ ਹੈ ਜੀ ਆਪਣੀ ਕੈਂਸਰ ਵਾਲੀ, ਕਿਉਂਕਿ ਉਹ ਮਾਲਵੇ ਰੀਜਨ 'ਚ ਹੀ ਪੈ ਜਾਂਦਾ ਆਪਣਾ ਬਠਿੰਡਾ ਜੀ। ਤੇ ਇਹ ਸਭ ਚੀਜ਼ਾਂ ਜਦੋਂ ਆਪਾਂ ਸੁਣਨ ਨੂੰ ਦੇਖਦੇ ਆ ਕਿ ਪੰਜਾਬ ਜਿੱਥੇ ਹਸ਼ਟ-ਪੁਸ਼ਟ ਲੋਕ ਸੀਗੇ, ਸਵਸਥ ਸੀਗੇ, ਉਹ ਜਗ੍ਹਾਵਾਂ ਅੱਜ ਕੈਂਸਰ ਦਾ ਜਿਹੜਾ ਹੈਗਾ ਰੂਪ ਲੈ ਰਹੀਆਂ, ਕੈਂਸਰ ਕਾਰਕ ਏਰੀਆ ਦਾ ਰੂਪ ਲੈ ਰਹੀਆਂ, ਤੇ ਬੜਾ ਮਾੜਾ ਲੱਗਦਾ ਹੈ ਜੀ ਕਿ ਜਿੱਥੇ ਨੌਜਵਾਨ ਹੱਟੇ ਕੱਟੇ ਹੁੰਦੇ ਸੀ ਉੱਥੇ ਇਹ ਸਭ ਚੀਜ਼ਾਂ ਹੁੰਦੀਆਂ। ਕਿਉਂਕਿ ਇਹ ਰਾਹ ਤੇ ਮੈਂ ਬਹੁਤ ਚੀਜ਼ਾਂ ਦੇਖਦਾ ਵਾਂ। ਤੇ ਅੱਜ ਕੱਲ੍ਹ ਤਾਂ ਬਾਈ ਪਹਿਲੇ ਆਪਾਂ ਫਾਸਟ ਫੂਡ ਵੀ ਖਾ ਲਈਦਾ ਸੀਗਾ, ਹੁਣ ਤਾਂ ਜਦੋਂ ਆਪਾਂ ਫਰੈਗਰੈਂਸ ਹੀ ਲੈਂਦੇ ਆ ਨਾ, ਹੋਰ ਕੈਮੀਕਲਾਂ ਦੀ ਖਾਣ ਪੀਣ ਦੇ ਵਿੱਚੋਂ ਆਉਂਦੀ ਹੈ, ਮਯੋਨੀਜ਼ ਹੋ ਗਈਆਂ, ਕੋਈ ਮਿਲਾਵਟ ਵਾਲੀਆਂ ਚੀਜ਼ਾਂ ਹੋ ਗਈਆਂ, ਤੇਲ, ਰਿਫਾਈਂਡ, ਇਹ ਉਹ, ਹਰ ਇੱਕ ਚੀਜ਼ ਅੱਜ ਕੱਲ੍ਹ ਬਹੁਤ ਗੰਦੀ ਹੈ ਜੀ। ਤੇ ਫਾਸਟ ਫੂਡ ਤੋਂ ਵੀ ਆਪਾਂ ਹੁਣ ਜਿਹੜਾ ਹੈਗਾ ਹੌਲੀ ਹੌਲੀ ਦੂਰ ਹੋਈ ਜਾਂਦੇ ਆ ਤੇ ਖਾਣਾ ਜਮਾਂ ਛੱਡ ਚੁੱਕੇ ਆ ਜੀ। ਤੇ ਤੁਹਾਨੂੰ ਵੀ ਇੱਕ ਆਪਾਂ ਆਗ੍ਰਹਿ ਕਰਦੇ ਹਾਂ ਜੀ ਕਿ ਸਟੇ ਹੈਲਦੀ, ਆਪਣੇ ਆਪ ਨੂੰ ਹੈਲਦੀ ਰੱਖੋ ਤੇ ਚੰਗਾ ਖਾਓ ਪੀਓ ਜੀ। ਇਹ ਰਿਹਾ ਆਪਣਾ ਮੋਹਨ ਦਾਈ ਓਸਵਾਲ ਕੈਂਸਰ ਹਸਪੀਟਲ ਤੇ ਜੀ ਆਪਣਾ ਸ਼ੇਰਪੁਰ ਚੌਂਕ ਜੀ। ਜਿਹੜੀਆਂ ਦਿੱਲੀ ਜਾਣ ਵਾਲੀਆਂ ਬੱਸਾਂ ਆਪਾਂ ਜਿੰਗ ਬੱਸ ਕਰ ਲੈਂਦੇ ਆ, ਰੈੱਡ ਬੱਸ ਕਰ ਲੈਂਦੇ ਆ, ਉਹ ਸਾਰੀਆਂ ਆਪਾਂ ਨੂੰ ਇੱਥੋਂ ਹੀ ਮਿਲਦੀਆਂ ਜੀ। ਆਹ ਪੁਲ ਪਾਰ ਕਰਕੇ ਅੱਗੇ ਉਤਰਦੇ ਸਾਰੀ ਬੱਸਾਂ ਖੜੀਆਂ ਹੋ ਜਾਂਦੀਆਂ ਜਾਂ ਇੱਥੇ ਖੜੀਆਂ ਹੋ ਜਾਂਦੀਆਂ ਜੀ ਆਪਣੀਆਂ ਸਾਰੀਆਂ ਪਿਛਲੇ ਪਾਸੇ ਜੀ। ਤੇ ਆਹ ਜਿਹੜਾ ਕੈਂਸਰ ਹਸਪਤਾਲ ਹੈ ਜੀ ਇੱਥੇ, ਇਹ ਸਾਰਾ ਦਾ ਸਾਰਾ ਐਲੋਪੈਥਿਕ ਹਸਪਤਾਲ ਹੈ ਜੀ। ਤੇ ਇਹ ਲੁਧਿਆਣੇ ਦਾ ਫੇਮਸ ਜੀ ਸਿਕੰਦਰ ਕਾਰ ਵਰਲਡ ਵਾਲਾ, ਕਦੀ ਆਵਾਂਗੇ ਅਸੀਂ ਵੀ। ਤੇ ਸਾਰੀ accessories, detailing, P P F coating, modification ਸਾਰਾ ਕੁਝ ਇਹੀ ਕਰਦੇ ਨੇ ਜੀ ਸਿਕੰਦਰ ਕਾਰ ਵਰਲਡ ਵਾਲੇ, ਤੇ ਕਾਫੀ ਮਤਲਬ ਫੇਮਸ ਹੈ ਜੀ ਇੱਥੇ। ਆ ਆਪਣਾ ਐਸ ਪੀ ਐਸ ਹਸਪੀਟਲ ਜਿਹੜਾ ਬੜਾ ਫੇਮਸ ਹੈ ਜੀ, ਸਰਦਾਰ ਪ੍ਰਤਾਪ ਸਿੰਘ ਹਸਪਤਾਲ ਸਤਿਗੁਰੂ। ਤੇ ਇਹ ਜਿਹੜਾ ਰੋਡ ਹੈ ਜੀ ਇਹਦਾ ਦਿੱਲੀ ਵਾਲਾ, ਤੇ ਇੱਧਰ ਇੱਕ ਜਗ੍ਹਾ ਹੋਰ ਹੈ ਜਿੱਥੇ ਨਾ ਐਲੋਏ ਬਦਲਦੇ ਨੇ, ਉਹ ਸਾਹਮਣੇ ਤੁਹਾਨੂੰ ਦਿਖਾਣਾ ਵੈਲੋਸਿਟੀ ਟਾਇਰਸ। ਵੱਡੇ ਵੱਡੇ ਯੂਟਿਊਬਰ ਆਪਣੇ ਪੰਜਾਬ ਦੇ ਜਾਣੇ ਮੰਨੇ, ਜਿਵੇਂ ਖੂਹ ਵਾਲਾ ਹੋ ਗਿਆ, ਇੱਕ ਦੋ ਹੋਰ, ਇੱਥੇ ਆ ਕੇ ਜਿਹੜਾ ਹੈਗਾ ਕੰਮ ਕਰਵਾ ਕੇ ਗਏ ਸੀਗੇ। ਦਿੱਲੀ ਦਾ ਇੱਕ ਗੌਰਵ ਜੋਨ ਵੀ ਹੈਗਾ, ਜੱਟ ਪ੍ਰਭਜੋਤ ਵੀ ਹੈਗਾ, ਉਹ ਇੱਥੋਂ ਲੋਹੇ ਪਵਾ ਕੇ ਗਏ ਹੋਏ ਨੇ ਜੀ ਵੈਲੋਸਿਟੀ ਟਾਇਰ ਵਾਲਿਆਂ ਕੋਲੋਂ। ਰੇਟ ਰੂਟ ਵਧੀਆ ਹੋਣੇ ਤਾਂ ਹੀ ਸ਼ਾਇਦ ਇਹ ਕੰਮ ਇੱਥੋਂ ਕਰਵਾਉਣ ਆਉਂਦੇ ਨੇ ਜੀ। ਬਾਕੀ ਪੰਜਾਬ ਦਾ ਮਾਲ ਵੀ ਕਹਿੰਦੇ ਵਧੀਆ ਹੁੰਦਾ ਜੀ ਇਹ ਸਭ ਕੰਮਾਂ ਦੇ ਵਿੱਚ। ਯੂ ਟਰਨ ਲੈਣਾ ਪੈ ਰਿਹਾ ਜੀ ਆਪਾਂ ਨੂੰ, ਥੋੜਾ ਅੱਗੇ ਆ ਗਏ ਜਲਦੀ ਜਲਦੀ ਦੇ ਵਿੱਚ। ਇਹ ਹੈ ਜੀ ਵੈਲੋਸਿਟੀ ਟਾਇਰਸ, ਜਿਹਦੇ ਬੜੇ ਫੇਮਸ ਨੇ ਜੀ ਅਲੋਏ। ਆ ਆ ਗਏ ਜੀ ਆਪਾਂ ਲੋਹਾਰੇ ਵਾਲੇ ਰੋਡ ਤੇ। ਆ ਪਿੱਛੇ ਕੀਵੀ ਫਲ ਵਾਲਾ ਕੋਈ ਕਹੀ ਜਾਂਦਾ ਸੀਗਾ ਬਾਈ, ਇੱਕ ਵਾਰੀ ਪੁੱਛਦੇ ਆ ਕੀ ਰੇਟ ਦਿੰਦਾ ਪਿਆ। ਵਧੀਆ ਚੀਜ਼ ਆ ਕਹਿੰਦੇ ਕੀਵੀ ਫਲ ਜੀ, ਕੇਵਿੰਗ ਫਲ। ਇੱਕ ਡੱਬਾ, ਇੱਕ ਡੱਬਾ, ਇੱਕ ਡੱਬਾ ਸਾਫ ਸਾਫ ਜੇ ਦੇ ਦਈਏ। ਆ ਜੀ ਇੱਥੇ ਤੁਹਾਨੂੰ ਦੱਸ ਹੀ ਰਿਹਾ ਸੀ ਜਿਵੇਂ ਕੇਮਿੰਗ ਫਲ ਮਿਲ ਰਹੇ ਨੇ, ਸੌ ਰੁਪਏ ਦਾ ਡੱਬਾ ਕਹਿੰਦੇ ਨੇ ਦਸ ਪੀਸਾਂ ਦਾ ਜੀ। ਤੇ ਸਾਡੀ ਮਾਤਾ ਇਹਨੂੰ ਕਹਿੰਦੀ ਕੀਵੀ ਫਲ ਨੂੰ ਕੇਮਿੰਗ ਫਲ ਜੀ, ਵਧੀਆ ਇਮਿਊਨਿਟੀ ਵਾਸਤੇ ਕਾਫੀ ਵਧੀਆ ਹੁੰਦੇ ਨੇ। ਬਾਈ ਜੀ ਸੌ ਰੁਪਏ ਦੇ ਦਸ ਪੀਸ, ਸੌ ਰੁਪਏ ਦੇ ਬਾਰਾਂ ਪੰਦਰਾਂ ਪੀਸ। ਵਾਹ ਜੀ ਵਾਹ। ਗੂਗਲ ਪੇ ਚੱਲਦਾ? ਗੂਗਲ ਪੇ ਆ ਦੇ ਦਿਓ, ਆ ਲਓ ਲਓ ਜੀ, ਇੱਕ ਅਸੀਂ ਬਾਈ ਵੀ ਬਿਠਾ ਲਿਆ ਨਾਲ ਤੇ।
ਯੂਟਿਊਬਰ ਹੈ।
ਹਾਂ ਬਾਈ, thank you, thank you.
Thank you, thank you.
ਆ ਸਮਾਨ ਸੱਲਾ ਲੈ ਕੇ ਵਾਹਵਾ ਬਹਿ ਗਿਆ ਤੇ ਕਹਿੰਦਾ ਮੈਨੂੰ ਉਧਰਲੇ ਪਾਸੇ ਛੱਡ ਦੀ। ਮੈਂ ਕਿਹਾ ਚੱਲ ਬਹਿ ਜਾ ਤੂੰ ਵੀ, ਅਸੀਂ ਤਾਂ ਜਾ ਹੀ ਰਹੇ ਹਾਂ ਉਧਰ। ਤੇ ਲੈ ਚੱਲੀਏ ਫਿਰ ਬਾਈ?
ਹਾਂਜੀ ਭਾਜੀ, ਲੈ ਚਲੋ।
ਚੱਲ ਯਾਰ ਚੱਲੀਏ। ਇਹ ਜਿਹੜਾ ਸਾਰਾ ਏਰੀਆ ਜੀ ਆਪਣਾ ਹੈ ਜੀ ਗੁਰੂ ਅਮਰਦਾਸ ਕਲੋਨੀ, ਉਹ ਸਾਹਮਣੇ ਜਿਹੜਾ ਮੇਨ ਰੋਡ ਜਾ ਰਿਹਾ ਨਾ ਅੱਗੇ, ਉਹ ਹੈ ਜੀ ਆਪਣਾ ਡਾਬਾ ਰੋਡ। ਆਹ ਆ ਗਿਆ ਜੀ ਸਾਰਾ ਪਿੰਡ ਲੋਹਾਰਾ ਜੀ। ਬੜੇ ਸੋਹਣੇ ਘਰ ਇੱਥੇ ਬਣਾਏ ਹੋਏ ਨੇ ਜੀ ਜ਼ਿਮੀਂਦਾਰਾਂ ਨੇ। ਦੇਖੋ ਜੀ ਪੰਜਾਬ ਦੀਆਂ ਜ਼ਮੀਨਾਂ, ਖੇਤ ਖਲਿਹਾਨ, ਪਰਾਲੀ ਸਾੜੀ ਹੋਈ ਹੈ ਜੀ ਇੱਧਰਲੇ ਖੱਬੇ ਹੱਥ। ਇਹ ਕਿੰਨੇ ਸੋਹਣੇ ਮਕਾਨ ਪਾਏ ਹੋਏ ਨੇ, ਪਰ ਇਹ ਤਾਲਾ ਲਾ ਕੇ ਗੱਲ ਹੋਈ ਹੁੰਦੀ ਹੈ। ਬਜ਼ੁਰਗ ਹੀ ਰਹਿ ਗਏ ਨੇ ਇਹਨਾਂ ਸਾਰੇ ਲੁਧਿਆਣੇ ਦੇ ਆਲੇ ਦੁਆਲੇ ਜਿੰਨੇ ਘਰ ਘਰ ਹੈਗੇ ਉਹਨਾਂ ਦੇ ਵਿੱਚ, ਤੇ ਆਪ ਜਿਹੜੀ ਜਵਾਨੀ ਹੈ ਸਾਰੀ ਕੈਨੇਡਾ, ਅਮਰੀਕਾ, ਬਾਹਰਲੇ ਮੁਲਕਾਂ ਦੇ ਵਿੱਚ। ਲੋਹਾਰੇ ਇੱਕ ਮੇਰਾ ਦੋਸਤ ਰਹਿੰਦਾ ਹੁੰਦਾ ਸੀਗਾ, ਮੇਰੇ ਨਾਲ ਸਕੂਲ ਪੜ੍ਹਦਾ ਹੁੰਦਾ ਸੀ, ਉਹਨੂੰ ਪਿਆਰ ਨਾਲ ਅਸੀਂ ਸੋਨੂ ਸੋਨੂ ਕਹਿੰਦੇ ਹੁੰਦੇ ਸੀਗੇ। ਤੇ ਉਹਨਾਂ ਉਹਦਾ ਨਾਂ ਸੀਗਾ ਜੀ ਆਪਣਾ ਸਿਮਰਨਜੀਤ ਸਿੰਘ, ਤੇ ਔਜਲਾ ਉਹਦੀ ਗੋਤ ਸੀਗੀ ਜੀ, ਜਿਹੜੀ ਕਰਨ ਔਜਲੇ ਵਾਲੀ ਗੋਤ ਹੈ ਉਹਦੀ ਗੋਤ ਸੀਗੀ, ਤੇ ਸਿਮਰਨ ਔਜਲਾ ਕਹਿੰਦੇ ਹੁੰਦੇ ਸੀ ਉਹਨੂੰ। ਉਦੋਂ ਤਾਂ ਔਜਲਾ ਇੰਨਾ ਚੜ੍ਹਿਆ ਨਹੀਂ ਸੀਗਾ ਤਾਂ ਅਸੀਂ ਜਾਣਦੇ ਨਹੀਂ ਸੀਗੇ, ਤੇ ਹੁਣ ਆਪਾਂ ਔਜਲਾ ਗੋਤ ਨੂੰ ਜਾਣ ਗਏ ਆ। ਤੇ ਉਹ ਹੁਣ ਬਰੈਂਪਟਨ ਹੀ ਰਹਿੰਦਾ, ਬਰੈਂਪਟਨ ਤੋਂ ਹੁਣ ਉਹ ਮੂਵ ਔਨ ਕਰ ਗਿਆ ਆਪਣਾ, ਸ਼ਾਇਦ ਮਿਸੀਸਾਗਾ ਚਲਾ ਗਿਆ ਉਹ, ਪਤਾ ਨਹੀਂ ਕਿੱਥੇ ਗਿਆ ਵਾ, ਪਰ ਉਹ ਵਲੋਗ ਦੇਖਦਾ ਜੀ ਆਪਣੇ, ਤੇ ਜੇ ਦੇਖਦਾ ਤਾਂ ਮੈਸੇਜ ਕਰੀ ਬਾਈ, ਤੇਰੇ ਪਿੰਡ ਹੀ ਘੁੰਮਦਾ ਪਿਆ ਮੈਂ। ਇਹ ਪਿੱਛੇ ਜੀ ਸੀ ਆਪਣਾ ਸਾਰਾ ਲੋਹਾਰੇ ਵਾਲਾ ਪੁੱਲ, ਇੱਥੇ ਅਗਾਂਹ ਜਾ ਕੇ ਬਣਦੀਆਂ ਜੀ ਟਰੱਕਾਂ ਦੀਆਂ ਬਾਡੀਆਂ, ਤੇ ਰੋਡ ਤਾਂ ਇਹ ਕੱਚਾ ਜਿਹਾ ਹੀ ਪਿਆ ਹੈ, ਮਿੱਟੀ ਮਿੱਟੀ ਹੋਇਆ ਪਿਆ। ਤੇ ਆਹ ਆਪਣੀ ਨਹਿਰ ਹੈ ਜੀ। ਜਿਹੜੇ ਜਿਨ੍ਹਾਂ ਨੇ ਕਲਕੱਤੇ ਤੋਂ ਸਾਡੇ ਸਾਈਕਲ ਚੱਕੇ ਸੀਗੇ, ਉਹ ਟਰੱਕਾਂ ਵਾਲੇ ਭਾਜੀ ਨੇ ਸਾਨੂੰ ਭੇਜਿਆ ਸੀਗਾ ਇੱਥੇ। ਤੇ ਉਹ ਪਿੱਛੇ ਸੀਗਾ ਜੀ ਲੋਹਾਰੇ ਵਾਲਾ ਪੁੱਲ, ਤੇ ਆਹ ਜਿਹੜਾ ਹੈਗਾ ਏਰੀਆ ਇੱਥੋਂ ਚੱਕਣਾ, ਜੇਪੀ ਚਾਨਾ ਬਾਡੀ ਵਰਕਸ ਕਰਕੇ ਹੈਗਾ ਜੀ। ਤੇ ਜੇ ਗੱਲਬਾਤ ਕਰੀਏ ਹੁਣ ਇੱਥੋਂ ਆਪਾਂ ਸਾਈਕਲ ਚੱਕਣੇ ਨੇ ਜੀ ਆਪਣੇ, ਤੇ ਟਿਕਾਣਾ ਜਾਣ ਦਾ ਪਤਾ ਨਹੀਂ ਕਿੱਥੋਂ ਹੈਗਾ ਰਾਹ, ਇਹ ਇੱਥੋਂ ਜਾਇਆ ਜਾ ਸਕਦਾ ਥੋੜਾ ਉਹ ਪਾਰ ਕਰਕੇ। ਮੋਟਰਸਾਈਕਲ ਅਸੀਂ ਇੱਥੇ ਲਾਤਾ ਤੇ ਇੱਥੋਂ ਚੱਕ ਕੇ ਸਾਈਕਲ ਪੋਰਟਰ ਕਰਵਾਉਂਦੇ ਆ ਤੇ ਚੱਲਦੇ ਆ ਜੀ ਸਾਈਕਲ ਲੈ ਕੇ। ਰਾਹ ਹੀ ਹੈ ਨਹੀਂਗਾ। ਅੱਜ ਦੇਖਾਂਗੇ ਜੀ ਬੜੇ ਚਿਰ ਬਾਅਦ ਆਪਣੇ ਅਸੀਂ ਦੇਸੀ ਸਾਈਕਲ, ਕਾਫੀ ਟਾਈਮ ਬਾਅਦ ਜੀ, ਬਹੁਤ ਟਾਈਮ ਬਾਅਦ। ਉਧਰੋਂ ਹੈਗਾ ਰਾਹ, ਇਹ ਤਾਂ ਮੋਟਰਸਾਈਕਲ ਵੀ ਉਧਰ ਹੀ ਲੈ ਜਾਂਦੇ ਆ, ਵਿੱਚ ਘਰ ਰੋਡ ਤੇ ਖੜਾਇਆ ਹੋਇਆ। ਚਲੋ ਚੱਕ ਹੀ ਲੈਂਦੇ ਆ ਮੋਟਰਸਾਈਕਲ ਵੀ। ਇੱਥੋਂ ਅਸੀਂ ਪੋਰਟਰ ਜਿਹੜਾ ਹੈਗਾ ਕਰਵਾ ਲਾਂਗੇ ਤੇ ਆਪਣੇ ਘਰ ਵੱਲ ਭੇਜ ਦਾਂਗੇ ਜੀ। ਦੇਖਦੇ ਹਾਂ ਪੋਰਟਰ ਦੇ ਵੀ ਕਿੰਨੇ ਪੈਸੇ ਲੱਗਦੇ ਨੇ ਇੱਥੋਂ ਦੀ ਚੌਦਾਂ ਕਿਲੋਮੀਟਰਾਂ ਦੇ ਜੀ। ਜੇ ਕਿਸੇ ਨੇ ਬਣਵਾਉਣੀ ਹੈ ਜੀ ਟਰੱਕ ਦੀ ਬਾਡੀ, ਤੇ ਆ ਇੱਥੇ ਟਰੱਕ ਦੀਆਂ ਬਾਡੀਆਂ ਬਣਦੀਆਂ ਨੇ ਜੀ ਚੰਨ ਵਾਲਿਆਂ ਤੇ। ਪਤਾ ਨਹੀਂ ਇਹਨਾਂ ਨੇ ਰਾਹ ਕਿੱਥੋਂ ਬਣਾਇਆ ਹੋਇਆ ਜਾਣ ਦਾ ਜੀ। ਸਾਰੀ ਮਿੱਟੀ ਹੋਈ ਪਈ, ਮਿੱਟੀ ਮਿੱਟੀ ਕੰਮ। ਇਹਦੇ ਥੱਲੋਂ ਲੰਘ ਜਾਂਦੇ ਆ। ਇੱਧਰਲੇ ਪਾਸੇ ਆਪਣੀਆਂ ਗਾਵਾਂ ਜੀ, ਤੇ ਆਹ ਬਣਦੀ ਹੈ ਜੀ ਇੱਧਰ ਟਰੱਕ ਦੀਆਂ ਬਾਡੀਆਂ ਜੀ। ਜਮਾ ਨਵਾਂ ਨਕੋਰ ਇੰਜਨ ਵਾਲਾ ਟਰੱਕ। ਤੇ ਦੇਖ ਲਓ ਫੁੱਫੜ ਜੀ, ਇੱਕ ਟਰੱਕ ਤੁਹਾਡਾ ਉੱਥੇ ਹੈਗਾ, ਇੱਕ ਸਾਡਾ ਇੱਥੇ ਹੈਗਾ ਜੀ। ਇੱਥੇ ਇੱਦਾਂ ਬਾਡੀ ਤਿਆਰ ਕਰੀ ਜਾਂਦੀ ਹੈ ਜੀ। ਇੱਥੇ ਫਿਰ ਪੇਂਟ ਕਰਕੇ ਐਨ ਸੋਹਣਾ ਬਣਾ ਦਿੱਤਾ, ਰਾਣੀ ਬਣਾ ਦਿੱਤਾ ਜਾਊਗਾ ਜੀ ਇਹਨੂੰ, ਰਾਣੀ। ਸੋਹਣਾ ਸੁਨੱਖਾ ਅਸ਼ੋਕ ਲੀਲੈਂਡ ਵਾਲਿਆਂ ਦਾ ਟਰੱਕ। ਤੇ ਆਹ ਪੈਸੇ ਲੋਗੋ ਦੇ ਹੀ ਹੁੰਦੇ ਜੀ ਸਾਰੇ, ਜਿਹੜਾ ਕੱਚਾ ਜਿਹਾ ਜੀ ਲੋਗੋ। ਗੱਲਬਾਤ ਤਾਂ ਹੋ ਗਈ ਜੀ। ਤੇ ਪੈਂਤੀ ਸਤੱਤਰ ਕਹਿੰਦੇ ਗੱਡੀ ਦਾ ਨੰਬਰ ਹੈਗਾ, ਉਹਦੇ 'ਚ ਸਾਈਕਲ ਖੜੇ ਨੇ, ਉਹਦੇ ਉੱਥੇ ਖੜੇ ਨੇ। ਬਰਸਾਤ ਇਹ ਉਹ ਜੋ ਮਰਜ਼ੀ ਲਟਰਮ ਸ਼ਟਰਮ ਹੁੰਦਾ ਰਿਹਾ। ਤੇ ਹੁਣ ਦੇਖਦੇ ਹਾਂ ਜੀ ਸਾਈਕਲਾਂ ਦੇ ਕਿੱਦਾਂ ਦੇ ਹਾਲਾਤ ਹੋਏ ਹੋਣਗੇ ਜੀ। ਤੇ ਪੈਂਤੀ ਸਤੱਤਰ ਨਹਿਰ ਤੇ ਆਹ ਖੜੀ ਜੀ ਗੱਡੀ, ਇਹਦੇ 'ਚ ਕਹਿੰਦੇ ਸਾਈਕਲ ਖੜੇ ਹੋਏ ਨੇ ਜੀ। ਦੇਖਦੇ ਹਾਂ ਕੀ ਹਾਲਾਤ ਹੈ ਜੀ ਸਾਈਕਲਾਂ ਦਾ ਚੜ੍ਹ ਕੇ। ਟਰੱਕ ਦੇ ਵਿੱਚ ਤਾਂ ਖੜੇ ਨਹੀਂ ਜੀ ਸਾਈਕਲ, ਅੰਦਰ ਹੀ ਕਹਿੰਦੇ ਖੜੇ ਹੋਣਗੇ ਕਿਤੇ, ਪਤਾ ਨਹੀਂ ਜੀ। ਗੱਲਬਾਤ ਹੋਈ ਹੈ ਤੇ ਸਾਈਕਲ ਅਗਲਿਆਂ ਨੇ ਕਰਤੇ ਜੀ ਮਨਾ ਦੇ ਇਹਨੂੰ ਹਲੇ। ਤੇ ਕਹਿੰਦੇ ਸਾਈਕਲ ਪਤਾ ਨਹੀਂ ਕਿੱਥੇ ਖੜਾਏ ਹੋਏ ਨੇ ਸਾਡੇ ਬੰਦਿਆਂ ਨੇ। ਉਦੋਂ ਦੇ ਢਾਈ ਮਹੀਨੇ ਹੋ ਗਏ ਕਹਿੰਦੇ ਤੁਸੀਂ ਸਾਈਕਲ ਲੈ ਕੇ ਗਏ ਨਹੀਂਗੇ, ਤੇ ਅੱਜ ਉਹਨਾਂ ਨੇ ਸਾਈਕਲ ਦੇਣ ਤੋਂ ਮਨਾ ਕਰਤਾ। ਕਹਿੰਦੇ ਪਤਾ ਨਹੀਂ ਉਹਨਾਂ ਨੇ ਆਸੇ ਪਾਸੇ ਪਤਾ ਨਹੀਂ ਕਿਸੇ ਗੋਦਾਮ ਦੇ ਵਿੱਚ ਜਾਂ ਪਤਾ ਨਹੀਂ ਕਿਤੇ ਕਮਰੇ ਦੇ ਵਿੱਚ ਸਾਈਕਲ ਖੜਾਏ ਹੋਏ ਨੇ ਜੀ। ਤੇ ਉਹ ਜਿਹੜੇ ਸਾਈਕਲ ਨੇ ਆਪਣੇ ਉਹ ਹੁਣ ਤੁਹਾਨੂੰ ਮਿਲਣਗੇ ਜੀ ਕੱਲ੍ਹ ਨੂੰ। ਇੱਕ ਵਾਰ ਤੁਸੀਂ ਆ ਜਿਓ, ਕਹਿੰਦੇ ਕੱਲ੍ਹ ਨੂੰ ਗੇੜਾ ਲਾ ਲਿਓ, ਦੇਖਣਾ ਪੈਣਾ ਸਾਨੂੰ ਕਿੱਥੇ ਖੜਾਏ ਹੋਏ ਨੇ। ਦੋ ਮਹੀਨੇ ਕਹਿੰਦੇ ਸਾਡੇ ਵੀ ਚੇਤੇ ਹੈ ਨਹੀਂ ਹੁਣ ਸਾਈਕਲ ਕਿੱਥੇ ਨੇ। ਇੱਕ ਬਾਅਦ ਚੋਂ ਪਾਪਾ ਜੀ ਆਏ, ਉਹਨਾਂ ਨੇ ਆਣ ਕੇ ਕਿਹਾ ਕਿ ਜਿਹੜੇ ਸਾਈਕਲ ਨੇ ਖੜੇ ਹੋਏ ਨੇ ਕਿਤੇ ਇੱਧਰ ਉੱਧਰ ਏਰੀਆ ਹੈਗਾ ਪਤਾ ਨਹੀਂ, ਉੱਥੇ ਜਾ ਕੇ ਖੜਾਤੇ ਸੀ, ਕਿਉਂਕਿ ਇਹਨਾਂ ਕੋਲੋਂ ਟਿਕਾਣਾ ਉਹਨਾਂ ਕੀ ਹੈ ਜਿੱਥੇ ਇਹਨਾਂ ਦੀਆਂ ਆਪ ਦੀਆਂ ਬਾੜੀਆਂ ਬਣ ਸਕਦੀਆਂ ਵਾ। ਨਹੀਂ ਤਾਂ ਇਹਦੇ ਵਿੱਚ ਹੀ ਖੜੇ ਹੋਏ ਸੀਗੇ। ਉਹ ਕਹਿੰਦੇ ਜਿੰਦਾ ਮਾਰ ਕੇ ਜਿਹੜੇ ਪਹਿਲੇ ਵਾਲੇ ਭਾਜੀ ਸੀ ਅਸੀਂ ਰੱਖੇ ਹੋਏ ਨੇ, ਤੇ ਇਹ ਬਾਅਦ ਦੇ ਵਿੱਚੋਂ ਇਹਨਾਂ ਨੇ ਚੱਕ ਕੇ ਤੇ ਕਿਤੇ ਅੰਦਰ ਸੇਫਲੀ ਜਗ੍ਹਾ ਤੇ ਕਰਤੇ ਹੋਣੇ ਆ। ਤੇ ਹੁਣ ਇਹਨਾਂ ਨੂੰ ਨਹੀਂ ਪਤਾ ਕਿੱਥੇ ਸਾਈਕਲ ਨੇ।
ਤੇ ਚਲੋ ਦੇਖਦੇ ਹਾਂ, ਇਹਨਾਂ ਨੇ ਹੁਣ ਕੱਲ੍ਹ ਨੂੰ ਬੁਲਾਇਆ ਵਾ, ਇਹਨਾਂ ਦੀ ਕੋਈ ਗੱਲ ਸਮਝ ਆਈ ਤਾਂ ਹੈ ਨਹੀਂ ਮੈਨੂੰ, ਤੇ ਆਪਾਂ ਵੀ ਹੁਣ ਕੱਲ੍ਹ ਇੱਕ ਵਾਰੀ ਦੁਬਾਰਾ ਆ ਜਾਵਾਂਗੇ, ਇਹੀ ਕਰ ਸਕਦੇ ਹਾਂ, ਹੋਰ ਕੋਈ ਆਪਸ਼ਨ ਹੈ ਵੀ ਨਹੀਂ ਜੀ ਆਪਣੇ ਕੋਲੋਂ। ਚੱਲਦੇ ਆ ਜੀ ਇੱਥੋਂ ਦੀ, ਅੱਜ ਤਾਂ ਬਿਨਾਂ ਸਾਈਕਲਾਂ ਦੇ ਚੱਲੇ ਆ ਜੀ ਵਾਪਸ, ਸਾਈਕਲ ਨਹੀਂ ਮਿਲੇ, ਪਤਾ ਨਹੀਂ ਕਿੱਥੇ ਖੜ੍ਹੇ ਕਿੱਥੇ ਨਹੀਂ ਖੜ੍ਹੇ, ਅਗਲਿਆਂ ਨੇ ਕੋਈ ਜਵਾਬ ਵੀ ਨਹੀਂ ਦਿੱਤਾ, ਪਤਾ ਨਹੀਂ ਸਹੀ ਵੀ ਹੈ ਜਾਂ ਨਹੀਂ। ਬਾਕੀ ਪਰਮਾਤਮਾ ਕਰੇ ਸਹੀ ਹੋਣ, ਚਾਹੀਦੇ ਤਾਂ ਸਾਨੂੰ ਬਹੁਤ ਨੇ, ਕਿਉਂਕਿ ਉਹਨਾਂ ਨੇ ਹੀ ਸਾਨੂੰ ਚੜ੍ਹਾਇਆ ਜੀ। ਹਰੀ ਹਰੀ ਬੋਲ। ਚਲੋ ਜੀ ਕੋਈ ਨਹੀਂ, ਇਹ ਕੰਮ ਤਾਂ ਨਹੀਂ ਹੋਇਆ ਤੇ ਹੁਣ ਅਸੀਂ ਦੂਸਰਾ ਕੰਮ ਨਿਬੇੜਨ ਚੱਲਦੇ ਹਾਂ। ਆਪਾਂ ਚੱਲਦੇ ਹਾਂ ਜਸਵਿੰਦਰ ਭਾਜੀ, ਜਿਨ੍ਹਾਂ ਨੂੰ ਨਹੀਂ ਪਤਾ ਉਹਨਾਂ ਨੂੰ ਦੱਸ ਦਈਏ, ਉਹਨਾਂ ਦੇ ਘਰੇ ਜਾਣਾ ਮੈਂ ਜੀ। ਉਹ ਭਾਜੀ ਉਹ ਨੇ ਜਿਨ੍ਹਾਂ ਦੇ ਘਰ ਅਸੀਂ ਪਿਛਲੀ ਵਾਰ ਗਏ ਸੀ ਤੇ ਉਹਨਾਂ ਨੇ ਸਾਨੂੰ ਉਹ ਸ਼ਰਟਾਂ ਦਿੱਤੀਆਂ ਸੀਗੀਆਂ ਜੀ ਡਿਊਕ ਦੀਆਂ, ਤੇ ਉਹਨਾਂ ਕੋਲੇ ਜਾਣਾ ਜੀ। ਉਹਨਾਂ ਦਾ ਬਹੁਤ ਬਹੁਤ ਧੰਨਵਾਦ ਇਹ ਗਿਫਟ ਵਾਸਤੇ, ਤੇ ਉਹਨਾਂ ਕੋਲ ਚੱਲਦੇ ਹਾਂ ਤੇ ਉਹਨਾਂ ਨੂੰ ਮਿਲਦੇ ਹਾਂ। ਤੇ ਇਸ ਟਾਈਮ ਮੈਂ ਜਿਹੜਾ ਇਸ ਜਗ੍ਹਾ 'ਤੇ ਖੜ੍ਹਾ ਹੋਇਆ ਉਹ ਹੈ ਜੀ ਲੋਹਾਰੇ ਤੇ ਬੁਲਾਰੇ ਦਾ ਬਾਰਡਰ। ਆ ਸੱਜੇ ਹੱਥ ਤੁਸੀਂ ਸੋਹਣਾ ਜਿਹਾ ਘਰ ਜਿਹੜਾ ਦੇਖ ਰਹੇ ਹੋ ਜੀ, ਵਿਲੇ ਟਾਈਪ ਬਣਿਆ ਹੋਇਆ, ਇਹ ਸਾਰਾ ਆਪਣਾ ਏਰੀਆ ਜੀ ਲੋਹਾਰਾ। ਤੇ ਆ ਮੇਰੇ ਪਿੱਛੇ ਜਿਹੜਾ ਏਰੀਆ ਹੈਗਾ ਜੀ ਸਾਰਾ, ਇਹ ਹੈਗਾ ਜੀ ਆਪਣਾ ਬੁਲਾਰਾ ਜੀ। ਤੇ ਇਹ ਨਹਿਰ ਡਿਵਾਈਡ ਕਰਦੀ ਹੈ ਬੁਲਾਰੇ ਨੂੰ ਲੋਹਾਰੇ ਤੋਂ, ਤੇ ਆਪਾਂ ਇੱਕ ਸਿਰੇ ਤੋਂ ਚੱਲਣਾ ਹੈ। ਇਹ ਆਪਣੇ ਗਿੱਲ ਵਾਲਾ ਏਰੀਆ ਸਾਰਾ ਪੈਂਦਾ, ਲੋਹਾਰਾ ਬੁਲਾਰਾ ਜਿਹੜਾ ਹੈਗਾ ਗਿੱਲ 'ਚ ਹੀ ਆ ਜਾਂਦਾ ਇਹ। ਇੱਥੋਂ ਦੀ ਆਪਾਂ ਚੱਲਣਾ ਤੇ ਜਮਾਂ ਦੂਸਰੇ ਸਿਖਰ ਤੇ ਜਾਣਾ ਜੀ, ਇੱਥੋਂ ਦੀ ਚੌਦਾਂ ਪੰਦਰਾਂ ਕਿਲੋਮੀਟਰ ਦੂਰ ਸਿੱਧਾ ਆਪਣੀ ਸਲੇਮ ਟਾਬਰੀ ਵੱਲ ਜੀ। ਤੇ ਚਲੋ ਚੱਲਦੇ ਹਾਂ ਤੇ ਰਾਹ ਦੇ ਸੋਹਣੇ ਸੋਹਣੇ ਨਜ਼ਾਰੇ ਦਿਖਾਉਂਦੇ ਹਾਂ, ਕੀ ਦੇਖਣ ਵਾਲਾ ਆਉਂਦਾ, ਕੀ ਨਹੀਂ ਦੇਖਣ ਵਾਲਾ ਆਉਂਦਾ। ਵੈਸੇ ਬਹੁਤ ਜਗ੍ਹਾਵਾਂ ਆਉਣਗੀਆਂ ਦੇਖਣ ਵਾਲੀਆਂ, ਸਾਰੀਆਂ ਦਿਖਾਵਾਂਗੇ, ਬਣੇ ਰਹੋ ਜੀ ਵਲੋਗ ਦੇ ਨਾਲ ਜੀ। ਤੇ ਸਾਈਕਲਾਂ ਦਾ ਥੋੜ੍ਹਾ ਦੁੱਖ ਲੱਗਦਾ ਪਿਆ, ਮੈਂ ਮੇਨ ਇਹ ਕੰਮ ਆਇਆ ਸੀਗਾ ਤੇ ਕੰਮ ਨਹੀਂ ਹੋਇਆ। ਇਹ ਹੈ ਜੀ ਆਪਣੀ ਲੁਧਿਆਣੇ ਦੀ ਜੀ ਸਾਈਕਲਾਂ ਵਾਲੀ ਮਾਰਕੀਟ, ਗਿੱਲ ਰੋਡ ਦੇ ਉੱਤੇ ਜੀ, ਬਹੁਤ ਵੱਡੀ ਮਾਰਕੀਟ ਹੈ ਜੀ। ਇਹ ਸਾਰਾ ਰੋਡ ਹੈ ਜੀ ਆਪਣਾ ਫੇਮਸ ਗਿੱਲ ਰੋਡ ਲੁਧਿਆਣੇ ਦਾ, ਜਿੱਥੇ ਸਾਰਾ ਦਾ ਸਾਰਾ ਸਮਾਨ ਮਿਲ ਜਾਂਦਾ, ਚਾਹੇ ਪਲਾਸਟਿਕ ਗੁੱਡਸ ਲੈ ਲਓ, ਚਾਹੇ ਸਾਈਕਲਾਂ ਦੇ ਪਾਰਟ ਲੈ ਲਓ, ਚਾਹੇ ਕੋਈ ਹਾਰਡਵੇਅਰ ਲੈ ਲਓ, ਚਾਹੇ ਕੋਈ ਪੀਪੀ ਵਰਕ, ਕੋਈ ਪਲਾਸਟਿਕ ਵਰਕ ਜਾਂ ਕੁਛ ਵੀ ਲੈ ਲਓ ਜੀ, ਸਾਰਾ ਸਮਾਨ ਇੱਥੇ ਈਜ਼ੀਲੀ ਮਿਲ ਜਾਂਦਾ ਜੀ। ਲੁਧਿਆਣੇ ਵਾਲਿਓ ਜਾਂ ਜਿੱਥੇ ਦੇ ਮਰਜ਼ੀ ਪੰਜਾਬ 'ਚ ਰਹਿਣ ਵਾਲਿਓ, ਇਸ ਗੁਰੂ ਘਰ ਦਾ ਨਾਂ ਜ਼ਰੂਰ ਦੱਸਿਓ ਜੀ। ਇਹ ਲੁਧਿਆਣੇ ਸ਼ਹਿਰ ਦੀ ਆਣ ਬਾਣ ਸ਼ਾਨ ਜੀ ਘੰਟਾ ਘਰ। ਆ ਥੱਲੇ ਬੈਂਕ ਆਫ ਇੰਡੀਆ ਜੀ। ਇਹ ਬਹੁਤ ਪੁਰਾਣਾ ਹੈ ਜੀ, ਇਹ ਬਹੁਤ ਪੁਰਾਣਾ। ਤੁਸੀਂ ਪੁਰਾਣੇ ਵਾਈਲਡ ਫਿਲਮਸ ਤੇ ਲੁਧਿਆਣੇ ਦੀ ਜਦੋਂ ਡਾਕੂਮੈਂਟਡ ਜੀ ਸੀਰੀਜ਼ ਦੇਖੋਗੇ ਨਾ, ਤੁਹਾਨੂੰ ਇਹ ਪੁਲ ਨਹੀਂ ਨਜ਼ਰ ਆਊਗਾ ਜੀ। ਬਹੁਤ ਹੀ ਸੋਹਣਾ ਸੀਗਾ ਉਸ ਟਾਈਮ ਲੁਧਿਆਣਾ। ਕੁਛ ਟਾਈਮ ਪਹਿਲੇ ਵੀ ਇਸ ਘਰ ਦੇ ਵਿੱਚ ਆਏ ਸੀਗੇ ਜੀ, ਜਸਵਿੰਦਰ ਭਾਈ ਦਾ ਘਰ ਹੈ ਜੀ ਇਹ, ਤੇ ਅੱਜ ਕੋਰੀਅਰ ਲੈਣ ਆਏ ਆ ਜੀ। ਥੋੜ੍ਹਾ ਜਿਹਾ ਜਲਦੀ ਹੈ, ਇੱਕ ਕੰਮ ਹੋਰ ਨਿਬੇੜਨ ਵਾਲਾ ਹੈਗਾ। ਮਿਲਵਾਉਂਦੇ ਆ ਜਸਵਿੰਦਰ ਭਾਈ ਦੇ ਨਾਲ ਵੀ ਤੁਹਾਨੂੰ, ਤੇ ਕੋਰੀਅਰ ਲੈ ਕੇ ਚੱਲਦੇ ਆ ਜੀ। ਦੇਖਦੇ ਆ ਕੋਰੀਅਰ ਦੇ ਵਿੱਚ ਵੀ ਕੀ ਹੈ, ਕਿਸੇ ਬੜੇ ਖਾਸ ਬੰਦੇ ਨੇ ਭੇਜਿਆ, ਤੇ ਕੋਰੀਅਰ ਦੇ ਵਿੱਚ ਦੇਖਦੇ ਹਾਂ ਕੀ ਕੀ ਸਮਾਨ ਹੈਗਾ, ਤੁਹਾਨੂੰ ਦਿਖਾਉਂਦੇ ਹਾਂ। ਅਗਲੀ ਟ੍ਰਿਪ ਵਾਸਤੇ ਉਹ 'ਚ ਸਮਾਨ ਆਇਆ ਹੋਇਆ ਜੀ ਆਪਣਾ, ਉਹ ਲੈ ਕੇ ਜਾਵਾਂਗੇ ਜੀ ਅਸੀਂ ਕਸ਼ਮੀਰ ਦੇ ਵਿੱਚ। ਲੋ ਜੀ, ਆਹ ਖੜ੍ਹਾ ਆਪਣਾ ਜਸਵਿੰਦਰ ਭਾਈ ਦਾ ਬੁਲਟ, ਤੇ ਜਸਵਿੰਦਰ ਭਾਈ ਕਹਿੰਦੇ ਫਟਾਫਟ ਉੱਪਰ ਹੀ ਆ ਜਾਓ। ਆਹ ਲਾਤਾ ਜੀ ਗੇਟ, ਤੇ ਆਹ ਜਸਵਿੰਦਰ ਭਾਈ ਦਾ ਰੋਡਡ ਸਾਈਕਲ ਖੜਾ ਹੋਇਆ ਜੀ, ਗੇਅਰਾਂ ਵਾਲਾ। ਇਹਦੇ ਕਿੰਨੇ ਗੇਅਰ ਨੇ? ਤਿੰਨ ਅੱਗੇ ਤੇ ਸੱਤ ਪਿੱਛੇ, ਇੱਕੀ ਗੇਅਰ ਟੋਟਲ ਹੈ ਜਸਵਿੰਦਰ ਭਾਜੀ। ਹੋਰ ਮਾਤਾ ਜੀ ਪਏ ਹੋਏ ਨੇ। ਸਤਿ ਸ੍ਰੀ ਅਕਾਲ ਜੀ, ਹੋਰ ਠੀਕ ਹੋ?
ਵਧੀਆ ਜੀ ਵਧੀਆ, ਆ ਜਾਓ।
ਚਲੋ ਜੀ ਚਲੋ। ਬੈਂਦੇ ਬਿਠਾਉਂਦੇ ਜੀ ਫਿਰ ਉਹੀ ਗੱਲ ਹੋਈ, ਸਮਾਨ ਆਣਾ ਸ਼ੁਰੂ ਹੋ ਗਿਆ ਜੀ। ਲੋ ਜੀ ਮਿਲਕ। ਹਾਂਜੀ ਜਸਵਿੰਦਰ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਕਿਵੇਂ ਹੋ ਜੀ?
ਵਧੀਆ ਜੀ ਵਧੀਆ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਦੇਖਣ ਵਾਲਿਆਂ ਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਹੁਣ ਕੱਲ ਦੇ ਵਲੋਗ 'ਚ ਤੁਸੀਂ। ਹਾਂਜੀ, ਆਹ ਸੀਗਾ ਜੀ ਕੋਰੀਅਰ, ਕਿਸੇ ਖਾਸ ਬੰਦੇ ਨੇ ਭੇਜਿਆ ਹੋਇਆ ਸੀਗਾ ਤੇ ਹੁਣ ਇਹਨੂੰ ਆਪਾਂ ਇੱਥੇ ਹੀ ਖੋਲਦੇ ਹਾਂ ਜਸਵਿੰਦਰ ਭਾਜੀ ਕੇ ਘਰੇ। ਦੇਖਦੇ ਹਾਂ ਜੀ ਅੱਜ ਇਸ ਕੋਰੀਅਰ ਦੇ ਵਿੱਚ ਕੀ ਹੈਗਾ ਤੇ ਸ਼ਾਇਦ ਇਹ ਅਗਲੀ ਟ੍ਰਿਪ ਦਾ ਹੋ ਸਕਦਾ ਸਮਾਨ ਹੋਵੇ ਇਹਦੇ ਵਿੱਚ। ਲੱਗ ਤਾਂ ਬਾਹਲਾ ਵੱਡਾ ਕੋਰੀਅਰ ਰਿਹਾ, ਸਮਾਨ ਵੀ ਵਾਹਵਾ ਹੀ ਹੋਊਗਾ ਇਹਦੇ ਵਿੱਚ। ਇੱਕ ਆ ਛੂ ਮੰਤਰ ਹੈ, front line herbal face pack. ਆਹ ਨਿਕਲਿਆ ਜੀ ਇੱਕ ਵਿੱਚੋਂ ਸ਼ਰਬਤ ਹੋਰ ਜੀ। ਸਾਨੂੰ ਗਰਮੀਆਂ ਦਾ ਟਾਈਮ ਸੀਗੀ, ਉਦੋਂ ਦਾ ਹੀ ਪਾਰਸਲ ਪਿਆ ਹੋਇਆ ਤੇ ਹੁਣ ਆ ਗਈਆਂ ਜੀ ਸਰਦੀਆਂ। ਰੋਜ਼ ਸ਼ਰਬਤ ਮੈਂ ਇਹੋ ਜਿਹੇ ਰੰਗ 'ਚ ਪਹਿਲੀ ਵਾਰੀ ਭੇਜਿਆ ਤੇ ਜਿਨ੍ਹਾਂ ਨੇ ਭੇਜਿਆ ਉਹਨਾਂ ਤੋਂ ਜੀ ਦਿਲੋਂ ਬਹੁਤ ਜ਼ਿਆਦਾ ਧੰਨਵਾਦ ਜੀ, ਬਹੁਤ ਜ਼ਿਆਦਾ ਧੰਨਵਾਦ। ਉਹ ਵੀ ਵਲੋਗ ਦੇਖਦੇ ਨੇ ਤੇ ਉਹਨਾਂ ਨੂੰ ਤਾਂ ਆਪਾਂ ਹੱਥ ਬੰਨ੍ਹ ਕੇ ਧੰਨਵਾਦ ਕਹਿੰਦੇ ਆ ਕਿ ਨਹੀਂ?
ਹਾਂਜੀ ਜ਼ਰੂਰ, thank you. Original ਹੈ।
ਕੇਅਰਿੰਗ ਜੀ ਕੇਅਰਿੰਗ। ਚਾਸ਼ਨੀ ਵਰਗਾ ਰੰਗ ਹੈ ਨਾ ਦਾ, ਚਾਸ਼ਨੀ ਵਰਗਾ।
ਓਰੀਜਨਲ।
ਤੇ ਬਾਕੀ ਆ ਵੀ ਸਮਾਨ ਹੈਗਾ ਜੀ, ਤ੍ਰਿਫਲਾ ਚੂਰਨ, ਘਰ ਕਾ ਪਿਸਾ ਹੁਆ ਸ਼ੁੱਧ। ਆ ਸਾਡਾ ਕਹਿੰਦੇ ਸ਼ਕਲਾਂ।
ਜੇ ਕਿਸੇ ਨੇ ਮੰਗਵਾਉਣਾ ਹੋਵੇ ਉਹ ਦੱਸ ਦਿਓ ਜੀ, ਸਾਡੇ ਕੋਲ ਡਾਕਟਰ ਸਾਹਿਬ ਹੈਗੇ ਨੇ ਬਹੁਤ ਵਧੀਆ ਹੈ, ਜਿਨ੍ਹਾਂ ਨੇ ਸਮਾਨ ਭੇਜਿਆ।
ਹਾਂਜੀ ਹਾਂਜੀ, ਹਾਂ ਡਾਕਟਰ ਸਾਹਿਬ ਨੇ ਜੀ।
ਜਿਨ੍ਹਾਂ ਨੇ ਆਨਲਾਈਨ ਮੰਗਵਾਉਣਾ ਹੋਵੇ ਸਾਡੇ ਡਾਕਟਰ ਸਾਹਿਬ ਭੇਜ ਸਕਦੇ ਨੇ, ਠੀਕ ਹੈ ਜੀ। ਸਾਰੇ ਧਿਆਨ ਦਿਓ, ਸਾਰੀ ਚੀਜ਼ ਓਰੀਜਨਲ ਹੈ, ਕੰਮ ਆਉਣ ਵਾਲੀ।
ਠੀਕ ਹੈ ਜੀ। ਲੋ ਜੀ, ਸਭ ਤੋਂ ਜ਼ਬਰਦਸਤ ਚੀਜ਼ ਤਾਂ ਆਹ ਹੈ ਜੀ, ਅੰਮ੍ਰਿਤ ਧਾਰਾ, ਜਮਾ ਅੰਮ੍ਰਿਤ ਵਰਗਾ ਹੀ ਕਰ ਦਿੰਦੀ ਹੈ ਜੀ ਇਹ। ਤੇ ਆ ਮੱਛਰਾਂ ਤੋਂ ਬਚਾਅ ਵਾਸਤੇ ਨੀਮ ਆਇਲ ਕੋਲਡ ਪ੍ਰੈਸਡ, ਮਤਲਬ ਠੰਡੇ ਭੱਠੇ 'ਚ ਪੱਕਿਆ ਹੋਇਆ। ਆਪਣੇ ਭਾਜੀ ਵੀ ਟਲਦੇ ਨਹੀਂ, ਉਹਨਾਂ ਨੂੰ ਪਤਾ ਹੀ ਹੈ ਕਿ ਇਹ ਸ਼ੌਂਕੀ ਬੰਦਾ ਪਟਾਕਿਆਂ ਦਾ ਹੋਵੇ ਜਾਂ ਪਤੰਗਾਂ ਦਾ ਹੋਵੇ। ਤੇ ਆਹ ਦੇਖੋ ਬਾਹੂਬਲੀ ਪੰਜ, ਇੱਧਰ ਆਹ ਛੋਟੇ ਆਲੂ ਤੇ ਆਹ ਫੁੱਲ ਝੜੀਆਂ, ਇਹ ਉਹ ਸਭ ਕੁਝ ਲਿਆਏ ਨੇ ਜੀ। ਹਾਈਡਰੋ ਫੋਇਲ
ਬਹੁਤ ਜ਼ਬਰਦਸਤ ਹੈ।
ਵਾਹ ਜੀ ਵਾਹ। ਇੰਨੇ ਪਟਾਕੇ ਮੈਨੂੰ ਦੇ ਰਹੇ ਹੋ, ਇੰਨੇ ਕਿੱਥੇ ਚਲਾਵਾਂਗਾ ਮੈਂ ਇਕੱਲਾ।
ਇਹ ਤੁਸੀਂ ਰੱਖ ਲਓ ਗੁਰਪੁਰਬ ਵਾਸਤੇ, ਉਹਦੇ ਵਾਸਤੇ।
ਉਹ ਲੈ, ਮੈਂ ਚਲਾ ਚਲਾ ਥੱਕ ਗਿਆ ਮੈਂ ਤਾਂ। ਮੈਂ ਤਾਂ ਰੋਜ਼ ਆ ਦੀਵਾਲੀ ਤੇ ਦਸ ਹਜ਼ਾਰ ਦੇ।
ਕਿੰਨੇ ਦੇ ਲਿਆਏ ਸੀ ਦੀਵਾਲੀ ਦੇ? ਕਿੰਨੇ ਦੇ ਲਿਆਏ ਸੀਗੇ? ਦਸ ਹਜ਼ਾਰ ਦੇ। ਹਵਾਈ ਨਹੀਂ ਪਈ ਕੋਈ? ਹਵਾਈ ਹਵਾਈਆਂ ਸਾਰੀ ਉਡਾਤੀਆਂ।
ਹਵਾਈ ਨਹੀਂ, ਮੈਂ ਸ਼ਾਰਟ ਲਿਆਂਦੇ ਸੀ, ਸ਼ਾਰਟ ਸਾਰੇ ਚਲਾ ਤੇ, ਅੱਧੇ ਚਲਾ ਤੇ ਦੀਵਾਲੀ ਤੇ, ਅੱਧੇ ਗੁਰਪੁਰਬ ਤੇ ਚਲਾ ਤੇ।
ਅੱਛਾ
ਆ ਫੇਰ ਵੀ ਬਚ ਗਏ ਇੰਨੇ।
ਅੱਛਾ,
ਉਹ ਸਾਡੇ ਦੇਖਣ ਵਾਲੇ ਸਾਡੇ ਦੇਖਣ ਵਾਲੇ ਹੀ ਥੱਕ ਜਾਂਦੇ ਆ, ਕਹਿੰਦੇ ਬਸ ਕਰ ਹੁਣ ਤੂੰ ਹਟਦਾ ਹੀ ਨਹੀਂ।
ਸ਼ਾਇਦ ਇਹ ਮੇਰੀ ਕਿਸਮਤ ਹੀ ਸੀਗੀ। ਤੁਸੀਂ ਮੇਰੇ ਵਾਂਗੂ ਪੂਰੇ ਸ਼ੌਂਕੀ ਹੋ, ਕਿਸੇ ਚੀਜ਼ ਉਹ ਪਤੰਗ ਦਾ ਹੋਵੇ ਭਾਵੇਂ ਪਟਾਕਿਆਂ ਦਾ ਹੋਵੇ।
ਬਿਲਕੁਲ ਬਿਲਕੁਲ। ਪਤੰਗਾਂ ਦਾ ਵੀ ਢੇਰ ਲੱਗਿਆ ਪਿਆ ਉੱਪਰ ਛੱਤ ਤੇ,
ਹੈਗੇ ਆ, ਉਹ ਵੀ ਦੇਖਦੇ ਆ ਜੀ, ਮਾੜਾ ਦਿਖਾਉਂਦੇ ਆ। ਲਓ ਜੀ,
ਪਤੰਗਾਂ ਦਾ ਵੀ ਢੇਰ ਪਾੜ ਦਿੱਤੇ ਬਹੁਤ ਸਾਰੇ।
ਆਹ ਲਓ ਜੀ, ਆਹ ਮੇਰੀ ਫੇਵਰੇਟ ਚੀਜ਼ ਪਤੰਗ ਹੀ ਪਤੰਗ ਜੀ, ਢੇਰ ਹੀ ਲੱਗਾ ਹੈ। ਕੋਈ ਡੋਰ ਡੋਰ ਨਹੀਂ ਪਈ ਆਪਣੇ ਕੋਲੇ ਜਾਂ ਲੈ ਕੇ ਆਣੀ ਹੈ?
ਡੋਰ ਪਤਾ ਨਹੀਂ ਸੀਗੀ ਇੱਕ ਧਾਗੇ ਵਾਲੀ, ਉਹ ਇਹਨਾਂ ਨੇ ਪਤਾ ਨਹੀਂ ਕਿੱਥੇ ਕੁ ਰੱਖਤੀ।
ਹੈਗੀ ਆ, ਉੱਪਰ ਚੜਨਾ ਪੈਣਾ।
ਚਲੋ ਕੋਈ ਨਹੀਂ, ਤੇ ਹੁਣ ਫਿਰ ਮੈਨੂੰ ਲੱਗਦਾ ਲੋਹੜੀ ਤੇ ਤੁਹਾਡੇ ਕੋਲ ਹੀ ਆਉਣਾ ਪੈਣਾ, ਇਕੱਠੇ ਉਡਾਵਾਂਗੇ।
ਬਿਲਕੁਲ ਬਿਲਕੁਲ।
ਲਓ ਜੀ, ਰਸਨਾ ਜਿਹਾ ਤਿਆਰ ਹੋ ਗਿਆ। ਇਹ ਰੰਗ ਇਹਦਾ ਹੋ ਗਿਆ ਨਾ ਸ਼ੱਕਰ ਪਾ ਕੇ ਹਨਾ ਹਲਕਾ ਜੀ।
ਸ਼ੱਕਰ ਓਰੀਜਨਲ ਸ਼ੱਕਰ ਹੈ, ਸ਼ੱਕਰ ਵੀ ਆਯੁਰਵੇਦਾ ਵਾਲੀ ਹੈ,
ਅੱਛਾ, ਸਾਰਾ ਕੁਝ ਆਯੁਰਵੇਦਾ ਵਾਲਾ ਹੀ ਹੈ ਜੀ।
ਓਰੀਜਨਲ।
ਅਸੀਂ ਵੀ ਆਯੁਰਵੇਦ ਵਾਲੇ ਹੋਣ ਵਾਲਾ ਤੁਹਾਡੇ ਟਾਈਮ 'ਚ।
ਬਸ ਬਸ ਬਸ,
ਹੋਰ ਤੁਸੀਂ ਜਾ ਆਏ ਹੋ ਸਕੂਲ?
ਡਾਕਟਰ ਆਸ਼ੂ ਬਣ ਜਾਣਾ ਨਾ।
ਕਿ doctor
Doctor
school ਜਾ ਕੇ ਆਏ।
ਆਸ਼ੂ?
doctor Rishu, sorry, doctor Rishu ਬਣ ਜਾਣਾ,
ਉਹ ਕਿਹੜਾ ਡਾਕਟਰ ਨੀਸ਼ੂ?
ਨਿਸ਼ੂ।
ਨੀਸ਼ੂ।
ਤੂੰ ਜਾਇਆ ਸਕੂਲ, ਕਿੱਦਾਂ ਰਹੀ ਕਲਾਸ?
ਜਾਇਆ। ਕਲਾਸ ਬੋਰਿੰਗ ਸੀ ਕਿਉਂਕਿ ਸਿਰਫ ਤਿੰਨ ਬੱਚੇ ਆਏ ਸੀ।
ਲੈ ਫਿਰ ਤਾਂ ਮਜ਼ਾ ਆਉਂਦਾ ਵਾ। ਜਦੋਂ ਬਰਸਾਤ ਹੁੰਦੀ ਸੀ ਨਾ, ਅਸੀਂ ਦੋ ਤਿੰਨ ਬੱਚੇ ਜਾਂਦੇ ਸੀ, ਸਾਨੂੰ ਪਤਾ ਉਦੋਂ ਪੜ੍ਹਾਈ ਨਹੀਂ ਹੋਣੀ, ਨਾ ਕੋਈ ਟੀਚਰ ਨੇ ਆਉਣਾ, ਨਾ ਸਾਰਾ ਦਿਨ ਅਸੀਂ ਬਸ ਗੱਲਾਂ ਕਰਦੇ ਰਹਿਣਾ।
ਨਹੀਂ, ਸਾਡੇ ਨਹੀਂ, ਫਿਰ ਸਾਡੇ ਜਿਹੜੇ ਟੀਚਰ ਆਉਂਦੇ ਨੇ, ਸਿਰਫ ਉਹੀ ਤਿੰਨ ਬੱਚਿਆਂ ਤੇ ਫੋਕਸ ਕਰਦੇ ਨੇ।
ਅੱਛਾ, ਕਰਦੇ ਨੇ ਜੀ। ਫਿਰ ਉਹ ਟੀਚਰਾਂ ਨਹੀਂ ਸਹੀ, ਉਹਨਾਂ ਨਾਲ ਗੱਲ ਕਰਾਂਗੇ ਅਸੀਂ।
ਕਰਦੇ ਨੇ।
ਸਾਡੀ ਵਾਰੀ ਤਾਂ ਜੇ ਤਿੰਨ ਬੱਚੇ ਆਏ ਮਤਲਬ ਇੱਕ ਹਿਸਾਬ ਨਾਲ ਛੁੱਟੀ ਹੈ, ਬੈਠੇ ਰਹੋ ਬਸ। ਲੋ ਜੀ, ਸ਼ਰਬਤ ਰੈਡੀ ਹੋ ਗਿਆ ਜੀ। ਹੁਣ ਪੀ ਕੇ ਦੱਸਦੇ ਹਾਂ ਕਿਹੋ ਜਿਹਾ ਟੇਸਟ ਹੈ ਇਹਦਾ। ਪਹਿਲੀ ਵਾਰ ਦੇਖਿਆ ਮੈਂ ਇਹੋ ਜਿਹੇ ਰੰਗ ਦਾ ਗੁਲਾਬ ਦਾ ਸ਼ਰਬਤ। ਬੈਠੇ ਬੈਠੇ ਇੱਕ ਕਲਾਕਾਰ ਸਾਡੇ ਸਾਹਮਣੇ ਆ ਗਿਆ ਜੀ, ਕਲਾਕਾਰੀ ਆਪਣੀ ਲੈ ਕੇ। ਤੇ ਕਲਾਕਾਰੀ ਆਹ ਦੇਖੋ ਜੀ ਤੁਸੀਂ, ਇਹ ਸਾਰੀ ਜਿਹੜੀ ਤੁਸੀਂ ਦੇਖ ਰਹੇ ਹੋ ਜੀ, ਚੂਹੇ ਤੋਂ ਲੈ ਕੇ ਆਹ ਇੰਨੇ ਸੋਹਣੇ ਸੋਹਣੇ ਘਰ, ਬੱਦਲ ਤੇ ਸੂਰਜ ਤੋਂ ਲੈ ਕੇ ਜੀ ਆਹ ਮੋਰ ਜੇ, ਤੇ ਆਹ ਆਹ ਚਮਕੀਲ ਵਾਲੇ ਡਿਜ਼ਾਈਨ, ਤੇ ਆਹ ਫਿਰ ਇੱਕ ਹੋਰ ਕਲਾਕਾਰੀ ਜੀ। ਇਹ ਸਾਰੀ ਜਿਹੜੀ ਕਲਾਕਾਰੀ ਹੈਗੀ ਹੈ ਉਹ ਇਸ ਸ਼ਖਸੀਅਤ ਦੁਆਰਾ ਬਣਾਈ ਗਈ ਹੈ ਜੀ। ਤੇ ਬਹੁਤ ਸੋਹਣੀ ਕਲਾਕਾਰੀ। ਕਿੰਨਾ ਕੁ ਟਾਈਮ ਲੱਗ ਗਿਆ ਦੱਸੋ ਇਹਨੂੰ ਬਣਾਉਣ ਵਾਸਤੇ? ਤੇ ਮਤਲਬ
ਹਾਂਜੀ, ਇਹਨੂੰ ਬਣਾਉਣ ਨੂੰ ਟਾਈਮ ਕਾਫੀ ਲੱਗ ਜਾਂਦਾ ਕਿਉਂਕਿ ਪੂਰਾ ਨਾ ਹੱਥ ਦਾ ਕੰਮ ਕੀਤਾ ਹੋਇਆ ਇਹਦੇ ਦੇ ਵਿੱਚ।
ਹਾਂਜੀ
ਮੰਨੋ ਤੁਸੀਂ ਛੇ ਮਹੀਨੇ ਤੋਂ ਜਿਵੇਂ ਲੱਗੀ ਹੋਈ ਹਾਂ ਮੈਂ। ਇਹਦੀ ਹਰ ਚੀਜ਼ ਆਪਣੇ ਹੱਥ ਨਾਲ ਸਾਰੇ ਤਿਆਰ ਕੀਤੀ ਹੈ। ਸਿਰਫ ਕੱਪੜਾ ਕੱਪੜਾ ਇੱਕ ਮਾਰਕੀਟ ਤੋਂ ਆਇਆ, ਬਾਕੀ ਸਾਰਾ ਆਪਣੇ ਆਪ ਤਿਆਰ ਹੁੰਦਾ ਸਾਰਾ, ਜੋ ਵੀ ਹੱਥ ਨਾਲ ਬੈਠ ਕੇ।
ਹਾਂਜੀ, ਦੇਖ ਲਓ ਜੀ। ਤੇ ਆਹ ਜਿਹੜੀ ਤੁਸੀਂ ਆਹ ਦੱਸੋ, ਜਿਹੜੀ ਆਹ ਪ੍ਰੋਪਰਲੀ ਆ ਫਿਨਿਸ਼ਿੰਗ ਟਾਈਪ ਹੈ, ਜਿੱਦਾਂ ਧਾਗਾ ਜਿਹਾ ਤੁਸੀਂ ਕਰਿਆ ਆਪ ਹੱਥ ਨਾਲ ਤੁਸੀਂ ਐ?
ਹਾਂਜੀ ਹਾਂਜੀ ਹਾਂਜੀ, ਸਾਰੀ ਚੀਜ਼ ਇਹ ਹੱਥ ਨਾਲ ਹੋਈ ਆ, ਕੱਲੀ ਕੱਲੀ ਡਰਾਇੰਗ ਕਰਕੇ, ਡਰਾ ਕਰਕੇ, ਸਾਰਾ ਸਾਰਾ ਪੂਰਾ ਹੱਥ ਨਾਲ ਬਣਾਇਆ ਹੋਇਆ। ਇਹਦੇ ਵਿੱਚ ਫਿਰ ਮਾਇੰਡ ਵੀ ਦੇਖਣਾ ਪੈਂਦਾ। ਹੁਣ ਇਹ ਜਿਵੇਂ ਕਿਸੇ ਨੇ ਕਿਹਾ ਸੀ ਵੀ ਏ ਲਿਖ ਕੇ ਬਣਾਉਣਾ, ਗੁੜੀਆ ਦਾ ਨਾਮ ਏ ਆ, ਫਿਰ ਇਹ ਉਸ ਹਿਸਾਬ ਨਾਲ ਤਿਆਰ ਕੀਤਾ ਗਿਆ, ਠੀਕ ਹੈ ਜੀ।
ਹਾਂਜੀ। ਅੱਛਾ ਜੀ। ਹਾਂਜੀ।
ਜਿੱਦਾਂ ਹੁਣ ਵਾਲਾਂ ਦਾ ਕਲਰ ਦੇਣਾ, ਡਰੈਸ ਦਾ ਕਿਹੜਾ ਕਲਰ ਦੇਣਾ, ਹੈ ਨਾ, ਹਰ ਚੀਜ਼ ਇਹ 'ਚ ਨਿੱਕੀ ਨਿੱਕੀ ਚੀਜ਼ ਨਾ ਬਰੀਕੀ ਨਾਲ ਦੇਖਣੀ ਪੈਂਦੀ ਆ।
ਬਹੁਤ ਹੀ ਸੋਹਣਾ ਜੀ। ਬਰੀਕੀ ਨਾਲ ਕਰਨੀ ਪੈਂਦੀ ਜੀ, ਨਾਲੇ ਲੱਗ ਵੀ ਕਿੰਨਾ ਸੋਹਣਾ ਰਿਹਾ ਜੀ ਇਹ।
ਹੁਣ ਜਿਵੇਂ ਹਾਂਜੀ ਹਾਂ, ਜਿਵੇਂ ਹੁਣ ਨੇਚਰ 'ਚ ਆ ਜਾਂਦਾ ਹੈ ਨਾ, ਇਹਦੇ ਦਰੱਖਤ ਦੇ ਕਲਰ ਦੇਖਣੇ ਪੈਂਦੇ ਨੇ।
ਹਾਂਜੀ ਹਾਂਜੀ। ਹਾਂਜੀ।
ਇਹ ਗੁੜੀਆ ਮਤਲਬ ਕਿ ਏ ਨੂੰ ਉਡਾ ਰਹੀ ਆ, ਕਿਉਂਕਿ ਉਹਨਾਂ ਨੂੰ ਏ ਇਹਦੇ ਵਿੱਚ ਜ਼ਿਆਦਾ ਦਿਖਾਣੀ ਸੀਗੀ, ਇਸ ਕਰਕੇ ਇਹ ਮਤਲਬ ਆਏ ਹੋਏ ਅੱਖਰ ਵਿੱਚ।
ਹਾਂਜੀ। ਹੂੰ।
ਜੇ ਕੋਈ ਨੇ ਕਿਸੇ ਨੇ ਮਤਲਬ ਆਪਣੇ ਨਾਮ 'ਤੇ ਵੀ ਬਣਵਾਉਣਾ, ਫਿਰ ਆਪਾਂ ਉਸ ਹਿਸਾਬ ਨਾਲ ਤਿਆਰ ਕਰ ਦਾਂਗੇ, ਹੈ ਨਾ, ਹਰ ਚੀਜ਼ ਆ।
ਉਸ ਹਿਸਾਬ ਨਾਲ ਬਣਾ ਸਕਦੇ ਆ। ਤੇ ਆ ਮਤਲਬ ਹੈਗਾ ਝੋਲਾ ਵਾ ਇਸਤੇਮਾਲ ਇਹਨਾਂ ਦੇ ਰਫ ਐਂਡ ਟਫ ਹੈ, ਛੇਤੀ ਜਾਂਦਾ ਵੀ ਨਹੀਂ ਕਿਤੇ।
ਹਾਂਜੀ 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 ਹਾਂਜੀ।
ਤੇ ਵੈਸੇ ਧੋਇਆ ਜਾ ਸਕਦਾ ਵਾ ਇਹ?
ਇਹ ਮਤਲਬ ਕਿ ਹੈ ਨਾ, ਧੋ ਲਓ ਇਹਨੂੰ, ਜਿੱਦਾਂ ਮਰਜ਼ੀ ਵਾਸ਼ ਕਰ ਲਓ, ਡਬਲ ਹੈ, ਇਹਦੇ ਅੰਦਰ ਵੀ ਕੱਪੜਾ ਲੱਗਿਆ ਹੋਇਆ। ਮਤਲਬ ਕਿ ਇਹ ਇੱਕ ਇਹ ਇੰਨੀ ਜਲਦੀ ਖਰਾਬ ਹੋਣ ਵਾਲਾ ਨਹੀਂ। ਇਹ ਝੋਲੇ ਉਹ ਨੇ ਜਿਹੜੇ ਪੁਰਾਣੇ ਟਾਈਮ ਸਾਡੀਆਂ ਬੀਬੀਆਂ ਬਣਾ ਕੇ ਲੈ ਕੇ ਆਉਂਦੀਆਂ ਹੁੰਦੀਆਂ ਸੀ ਨਾ, ਦਾਜ ਦੇ ਵਿੱਚ ਸਪੈਸ਼ਲ ਰੱਖੇ ਜਾਂਦੇ ਹੁੰਦੇ ਸੀ ਇਹ ਝੋਲੇ।
ਹਾਂਜੀ, ਬੀਬੀਆਂ ਹੀ ਕਰਦੀਆਂ ਨੇ। ਹਾਂਜੀ।
ਇਹਨਾਂ ਤੋਂ ਬਿਨਾਂ ਦਾਜ ਪੂਰਾ ਨਹੀਂ ਸੀ ਹੁੰਦਾ, ਹੈ ਨਾ।
ਨਹੀਂ ਹੁੰਦਾ ਜੀ।
ਅਤੇ ਹੁਣ ਇਹ ਆਪਣੇ ਇੱਥੇ ਪੰਜਾਬ 'ਚੋਂ ਤਾਂ ਇਹਨਾਂ ਦੀ ਥੋੜ੍ਹੀ ਜਿਹੀ ਡਿਮਾਂਡ ਘੱਟ ਗਈ, ਲੋਕ ਸ਼ਰਮ ਕਰਦੇ ਆ ਕਿਉਂਕਿ ਬੈਗਾਂ ਨੇ ਟਾਈਮ ਲੈ ਲਿਆ, ਅਤੇ ਇਹਦੀ ਕੈਨੇਡਾ ਦੇ ਵਿੱਚ ਬਹੁਤ ਡਿਮਾਂਡ ਆ। ਬੇਟੀ ਉਹ ਉਹ ਅਪਣਾਈ ਜਾਂਦੇ ਨੇ, ਹੈ ਨਾ।
ਉਹ ਹੀ ਕਹਿੰਦੇ ਜਿਹੜਾ ਅਸੀਂ ਛੱਡੀ ਜੰਨੇ ਆ ਉਹ ਬਾਹਰ ਚ ਕਰੀ ਜਾਂਦੇ, ਬਾਹਰਲਾ ਅਸੀਂ ਲਿਆਈ ਜਾਂਦੇ ਆ।
ਅਤੇ ਮਤਲਬ ਕਿ ਇਹ ਤੁਸੀਂ ਸਮਝ ਲਓ ਵੀ ਮੈਨੂੰ ਬਾਹਰ ਤੋਂ ਇਹ ਔਡਰ ਕਹਿ ਲਓ, ਇਹਨੂੰ ਜੋ ਮਰਜ਼ੀ ਕਹਿ ਲਓ, ਪਿਆਰ ਕਹਿ ਲਓ, ਅਤੇ ਇਹ ਹੁਣ ਬਾਹਰ ਜਾਣਾ ਸਾਰਾ ਤਿਆਰ ਹੋ ਕੇ। ਪਰ ਘੱਟੋ ਘੱਟ ਹੈ ਨਾ ਇੱਕ ਆਈਟਮ ਤਿਆਰ ਕਰਨ ਨੂੰ ਛੇ ਛੇ ਮਹੀਨੇ ਲੱਗ ਜਾਂਦੇ ਆ, ਵੀ ਇਹ 'ਚ ਕਾਹਲੀ ਨਹੀਂ ਆਪਾਂ ਪਾ ਸਕਦੇ। ਅਤੇ ਹਾਂਜੀ ਹਾਂ, ਸਾਰਾ ਹੱਥ ਨਾਲ ਬਣਿਆ ਹੋਇਆ।
ਹੈਂਡੀਕ੍ਰਾਫਟ ਚੀਜ਼ ਹੈ ਨਾ ਸਾਰੀ। ਉੱਦਾਂ ਹੀ ਆਪਾਂ ਗੱਲਬਾਤ ਕਰੀਏ, ਕਿੰਨੇ ਕੁ ਦੇ ਵਿੱਚ ਤਿਆਰ ਹੋ ਜਾਂਦੀ ਇੱਕ ਬੜੀ ਸੋਹਣੀ ਜਿਹਾ ਝੋਲੇ ਬਣਾਉਣਾ?
ਇਹ ਦੇਖੋ ਕੋਸਟਲੀ ਹੋ ਪੈਂਦਾ ਆ, ਸਾਰਾ ਮਹਿੰਗਾ ਪੈਂਦਾ ਕਿਉਂਕਿ ਹੈਂਡਮੇਡ ਆ।
ਹੂੰ, ਮਹਿੰਗਾ ਹੀ ਪੈਂਦਾ ਜੀ।
ਤੁਸੀਂ ਇਹ ਮੰਨੋ ਇਹਦੇ ਵਿੱਚ ਮੇਰੀਆਂ ਰਾਤਾਂ ਲੱਗੀਆਂ ਹੋਈਆਂ ਨੇ।
ਹਾਂਜੀ। ਹਾਂ, ਅੱਖਾਂ ਖਰਾਬ ਹੋਣੀਆਂ, ਜ਼ੋਰ ਪੈਣਾ, ਮਿਹਨਤ ਲੱਗਣੀ।
ਹਾਂ, ਜ਼ੋਰ ਪੈਣਾ ਅੱਖਾਂ 'ਤੇ, ਹੈ ਨਾ, ਹਰ ਚੀਜ਼ ਦਿਮਾਗ ਨਾਲ ਚੱਲਣੀ। ਹੁਣ ਜਿਵੇਂ ਝੋਲਾ ਤਿਆਰ ਕਰਨਾ, ਉਹਨੂੰ ਕਲਰ ਕੰਬੀਨੇਸ਼ਨ ਦੇਖਣਾ ਪੈਂਦਾ ਸਾਰਾ, ਵੀ ਜੇ ਇਹਦੇ ਵਿੱਚ ਆਹ ਕਲਰ ਆ ਦੇਖ ਲਓ, ਵੀ ਉਹਦੇ ਨਾਲ ਸਾਈਡ 'ਤੇ ਸਾਰਾ ਡਿਜ਼ਾਇਨ ਦੇਣਾ।
ਹਾਂਜੀ।
ਇਹਦੇ ਵਿੱਚ ਹੋ ਗਿਆ ਗੁੜੀਆ ਦੇ ਵਿੱਚ ਨਾ, ਅਤੇ ਇਹਦੇ ਵਿੱਚ ਹੋ ਗਿਆ, ਹਾਂ, ਗੁੜੀਆ ਸਾਈਕਲ ਦੇ ਫਲਾਵਰਾਂ ਦਾ ਦੇਖਣਾ ਪੈਂਦਾ।
ਆਹ ਕਿੰਨਾ ਸੋਹਣਾ ਬਣਿਆ ਹੈ ਨਾ, ਦਰਖਤ ਹੈਗਾ ਤੇ ਨਾਲ ਆ ਗੁੜੀਆ, ਤੇ ਝੋਲਾ ਵੀ ਕਿੱਦਾਂ ਸੋਹਣਾ ਲੱਗ ਰਿਹਾ ਜੀ।
ਅਤੇ ਇਹ ਮਤਲਬ ਦੋਨੋਂ ਸਾਈਡ 'ਤੇ ਆ ਵੀ ਚੱਕੀ ਹੋਈ ਚੀਜ਼ ਹੈ ਨਾ, ਆਪਾਂ ਨੂੰ ਵੀ ਗਾ ਉਹ ਵੀ ਨਾ ਲੱਗੇ, ਉੱਪਰ ਵੀ ਨਾ ਲੱਗੇ ਅਤੇ ਵਧੀਆ ਵੀ ਲੱਗੇ।
ਓਏ ਹੋਏ।
ਡਿਜ਼ਾਇਨਿੰਗ ਵੀ ਸਾਰੀ ਦਿਮਾਗ ਦੀ ਗੇਮ ਆ, ਸਾਰਾ ਦਿਮਾਗ ਨਾਲ ਚੱਲਣਾ ਪੈਂਦਾ ਆਪਾਂ ਨੂੰ ਸੋਚ ਕੇ।
ਜਸਿੰਦਰ ਭਾਜੀ, ਮਾੜਾ ਖੋਲ ਕੇ ਦਿਖਾਈਓ।
ਹੁਣ ਬਾਹਰ ਜਿਵੇਂ ਆਏ ਗਰੋਸਰੀ ਲੈਣ ਜਾਂਦੇ ਆ ਨਾ, ਅਤੇ ਫਿਰ ਇਹ ਸਾਰਾ ਸਮਾਨ, ਹਾਂ, ਉਹ ਤਾਂ ਬੜੀ ਟੌਰ ਨਾਲ ਚੱਕ ਕੇ ਲੈ ਕੇ ਜਾਂਦੇ ਆ, ਸਪੈਸ਼ਲ ਔਡਰ ਆ ਰਹੇ ਨੇ ਵੀ।
ਹਾਂਜੀ, ਤੇ ਲੈ ਕੇ ਜਾਣ ਕਿੰਨਾ ਸੋਹਣਾ ਲੱਗੇਗਾ, ਬੰਦਾ ਦੇਖੇਗਾ ਤੇ ਜਦੋਂ ਪੁੱਛੇਗਾ ਤਾਂ ਇੰਡੀਅਨ ਕਲਾਕਾਰੀ ਹੈ ਜੀ। ਤੇ ਹੈਗਾ ਮਜ਼ਬੂਤ, ਇਹ ਜਾਂਦਾ ਨਹੀਂ ਛੇਤੀ ਕਿਤੇ।
ਹਾਂ, ਨਾ ਜੀ ਨਾ, ਇਹਨੂੰ ਤੁਸੀਂ ਚਾਹੇ ਮੈਂ ਕਹਿੰਦੀ ਹਾਂ ਦਸ ਸਾਲ ਸਾਂਭੀ ਰੱਖੋ।
ਉੱਦਾਂ ਵੈਸੇ ਇਹਦੇ 'ਚ ਆਪਾਂ ਉੱਪਰ ਜਿੱਪ ਵੀ ਲਗਵਾ ਸਕਦੇ ਹਾਂ ਜਾਂ ਕੁਛ।
ਤੁਸੀਂ ਜਿੱਦਾਂ ਦਾ ਮਰਜ਼ੀ ਤਿਆਰ ਕਰਵਾ ਲਓ, ਜਿੱਪ ਲਗਵਾ ਲਓ, ਗੋਲ ਵੀ ਬਣ ਜਾਏਗਾ, ਚੌਰਸ ਵੀ ਬਣ ਜਾਏਗਾ, ਉਹ ਤੁਹਾਡੇ 'ਤੇ ਡਿਪੈਂਡ ਆ ਕਿੱਦਾਂ ਦਾ ਬਣਵਾਉਣਾ ਤੁਸੀਂ।
ਬਹੁਤ ਹੀ ਸੋਹਣਾ, ਬਹੁਤ ਹੀ ਬਹੁਤ ਹੀ ਸੋਹਣਾ ਜੀ।
ਅੰਦਰੋਂ ਵੀ ਦੇਖੋ ਇਹਦੇ ਪੂਰੀ ਫਿਨਿਸ਼ਿੰਗ ਆਈ ਹੋਈ ਆ, ਕਿਤੇ ਧਾਗਾ ਕੋਈ ਕੁਛ ਕਿਤੇ ਨਹੀਂ।
ਹਾਂਜੀ। ਕੁਝ ਨਹੀਂ, ਉਹ ਫਿਰ ਕਲਾਕਾਰ ਵੱਡੇ ਨੇ, ਫਿਰ ਆਪਾਂ ਧਾਗਾ ਤਾਂ ਛੱਡ ਨਹੀਂ ਸਕਦੇ।
<laughs> ਸਾਰਾ ਮਤਲਬ ਉਸ ਹਿਸਾਬ ਨਾਲ ਤਿਆਰ ਕਰਨਾ ਪੈਂਦਾ ਇਹ।
ਹਾਂ, ਆਹ ਜਿਹੜੇ ਧਾਗੇ ਦੇ ਵਿੱਚ ਨੇ ਉਹ ਤਾਂ ਵੈਸੇ ਹੀ ਨੇ।
ਉਹ ਕਟਿੰਗ ਦੇ ਆ, ਉਹ ਜੇ ਇਹਨਾਂ ਨੂੰ ਸਾਫ਼ ਕਰਨਾ ਨਾ, ਅਜੇ ਤਾਂ ਜਸਟ ਬਣਾ ਕੇ ਹਟੀ ਸੀ ਮੈਂ।
ਬਹੁਤ ਹੀ ਸੋਹਣਾ ਜੀ। ਇਹ ਵਾਲਾ ਤੁਸੀਂ ਤਿਆਰ ਕਰ ਰਹੇ ਹੋ ਹਲੇ, ਹੈ ਨਾ?
ਉਹ ਦੇਖੋ, ਹਾਂ, ਉਹ ਮਸ਼ੀਨ ਡਈ ਹੋਈ ਆ ਨਾ।
ਆਹ ਦਿਖਾਈਓ ਇੱਕ ਵਾਰੀ ਜਸਿੰਦਰ ਭਾਜੀ, ਡਿਜ਼ਾਈਨ ਹੈ ਤਾਂ ਖੋਲ ਕੇ ਮਾੜਾ ਜਿਹਾ।
ਹਾਂਜੀ।
ਆਹ ਦੇਖੋ, ਇਹ ਹੁਣ ਐਦਾਂ ਹੋਏਗਾ।
ਆਹ ਕੋਟ ਤੁਸੀਂ ਬਣਾਇਆ ਆਪ ਸਾਰਾ ਹੱਥਾਂ ਨਾਲ ਜੀ?
ਹਾਂ, ਪਹਿਲਾਂ ਕੱਢ ਹੋਏ, ਪਹਿਲਾਂ ਸਾਰਾ ਕੱਢ ਹੁੰਦਾ, ਫਿਰ ਇਹਨੂੰ ਸਟਿਚ ਹੁੰਦਾ ਬਾਅਦ ਦੇ ਵਿੱਚ, ਫਿਰ ਤਿਆਰ ਕਰਨਾ ਪੈਂਦਾ ਸਾਰਾ।
ਬਹੁਤ ਹੀ ਸੋਹਣਾ ਜੀ। ਓਕੇ, ਇਹ ਕਲਰ ਦੇ ਨਾਲ ਹੈ ਜੀ?
ਇਹ ਨਹੀਂ, ਇਹ ਕੱਪੜਾ ਲੱਗਿਆ ਹੋਇਆ ਵਿੱਚ, ਕੱਪੜੇ ਤੇ ਡਿਜ਼ਾਈਨ ਦਿੱਤਾ ਹੋਇਆ ਸਾਰਾ।
ਅੱਛਾ ਅੱਛਾ ਅੱਛਾ,
ਉਹੀ ਚੀਜ਼ ਹੈ ਨਾ, ਉਹ ਸਾਰਾ ਦੇਖਣਾ ਪੈਂਦਾ ਡਿਜ਼ਾਈਨ ਜਦੋਂ ਆਪਾਂ ਤਿਆਰ ਕਰਦੇ ਆ ਨਾ।
ਬਹੁਤ ਹੀ ਸੋਹਣਾ ਜੀ। ਹਾਂਜੀ
ਜਿਵੇਂ ਹੁਣ ਮੰਨ ਲਓ ਤੁਸੀਂ ਨਿਸ਼ੂ ਜੀ ਬਣਵਾਉਣਾ, ਤਾਂ ਤੁਸੀਂ ਮੈਨੂੰ ਆਪਣੀ ਡਿਮਾਂਡ ਤੇ ਦੱਸ ਸਕਦੇ ਹੋ ਵੀ ਮੈਨੂੰ ਆਹ ਚੀਜ਼ ਚਾਹੀਦੀ ਆ, ਇੱਦਾਂ ਦਾ ਕੱਪੜਾ ਹੋਣਾ ਚਾਹੀਦਾ, ਉਹ ਫਿਰ ਉਸ ਹਿਸਾਬ ਨਾਲ ਮੈਂ ਬਣਾ ਦੂੰਗੀ।
ਹਾਂਜੀ, ਮਤਲਬ ਕੀ ਬਣਵਾਉਣਾ
ਹੁਣ ਤੁਹਾਡੇ ਵੱਲੋਂ ਔਡਰ ਆ ਗਿਆ ਮੈਨੂੰ, ਤੁਹਾਨੂੰ ਸਪੈਸ਼ਲ।
ਆ ਗਿਆ ਜੀ, ਤੈਨੂੰ ਪਤਾ ਲੱਗ ਹੀ ਗਿਆ ਕੀ ਬਣਾਉਣਾ।
ਹਾਂ, ਤੁਹਾਡੇ ਲਈ ਹੁਣ ਸਪੈਸ਼ਲ ਤਿਆਰ ਹੋਏਗਾ।
ਬਸ ਠੀਕ ਹੈ ਜੀ,
ਹੁਣ ਨਿਸ਼ੂ ਜੀ ਦੀ ਵਾਰੀ ਆ ਜੀ, ਇਹਨਾਂ ਨੂੰ ਬਣਾ ਕੇ ਦੇਣਾ ਹੁਣ ਆਪਾਂ।
ਆਰਾਮ ਨਾਲ ਜੀ। ਤੇ ਜੇ ਕਿਸੇ ਨੇ ਬਣਵਾਉਣਾ ਹੋਵੇ ਤਾਂ ਉਹ ਦੱਸ ਸਕਦੇ ਜੀ ਜ਼ਰੂਰ ਜੀ।
ਬਾਕੀ ਹਾਂ ਜ਼ਰੂਰ, ਹਾਂ ਜ਼ਰੂਰ।
ਆਪਾਂ ਕਿਉਂ ਨਾ ਸਪੋਰਟ ਕਰੀਏ ਕਿ ਨਹੀਂ ਇੰਨੀ ਸੋਹਣੀ ਚੀਜ਼ ਨੂੰ ਆਪਣੇ।
Thank you, thank you.
ਮੈਂ ਤਾਂ ਇਹੀ ਕਹਿਣਾ ਜੀ, ਆਪਣੇ ਇਹ ਰੀਤੀ ਰਿਵਾਜ ਨੇ, ਆਪਣਾ ਹੈਂਡਮੇਡ ਕਲਚਰ ਹੈ ਜੀ, ਇਹਨੂੰ ਆਪਾਂ ਨੂੰ ਜ਼ਰੂਰ ਜਿਹੜਾ ਹੈਗਾ ਫੋਲੋ ਕਰਨਾ ਚਾਹੀਦਾ ਵਾ ਤੇ ਆਪਾਂ ਵੈਸਟਰਨਾਈਜੇਸ਼ਨ ਵੱਲ ਘੱਟ ਭੱਜੀਏ ਤੇ ਆਪਣੀਆਂ ਚੀਜ਼ਾਂ ਵੱਲ ਜ਼ਿਆਦਾ ਧਿਆਨ ਦਈਏ। ਥੋੜ੍ਹਾ ਕੋਸਟਲੀ ਤਾਂ ਜ਼ਰੂਰ ਇਹ ਪਊਗਾ, ਪਰ ਗੱਲ ਮੁੱਕਦੀ ਆ ਕੇ ਹੈਗੀ ਜੀ ਆਪਣੇ ਹੱਥ ਦੀ ਕਲਾ ਦੇ ਉੱਤੇ ਜੀ। ਹੱਥ ਦੀ ਕਲਾ ਅੱਜ ਕੱਲ੍ਹ ਲੋਕ ਨਹੀਂ ਭੱਜਦੇ, ਹੱਥ ਦੀ ਕਲਾ ਤੋਂ ਦੂਰ ਹੁੰਦੇ ਜਾਂਦੇ ਨੇ। ਪਰ ਇਹ ਚੀਜ਼ਾਂ ਜਿੰਨੀਆਂ ਵਧੀਆ, ਇਹਦੀ ਜਾਰਾ ਗੁੱਚੀ ਵੱਡੇ ਵੱਡੇ ਬ੍ਰਾਂਡ ਵੀ ਨਹੀਂ ਕਾਪੀ ਕਰ ਸਕਦੇ। ਸਹੀ ਗੱਲ ਹੈ ਕਿ ਨਹੀਂ ਜਸਵਿੰਦਰ ਭਾਜੀ?
ਸਹੀ ਕਰ ਸਕਦੇ।
ਜਾਰਾ ਗੁੱਚੀ ਸਾਰੇ ਫੇਲ ਨੇ ਦੇ ਅੱਗੇ। ਇਹ ਅਸਲੀ ਅਮੀਰੀ ਹੈ ਜੀ, ਇਹ ਅਸਲੀ ਆਪਣਾ ਪੰਜਾਬ ਹੈ। ਕੋਈ ਪੰਜਾਬੀ ਡਿਜ਼ਾਈਨ ਬਣਾਉਣਾ ਹੋਵੇ ਉਹ ਵੀ ਬਣ ਜਾਏਗਾ। ਵੈਸੇ ਸਾਰੇ ਇਹ ਲੱਗਦੇ ਪੰਜਾਬੀ ਜਿਹੇ ਹੀ ਨੇ ਜੀ।
ਹਾਂਜੀ ਹਾਂਜੀ, ਹਾਂ, ਇਹਦੇ ਵਿੱਚ ਖੁੱਲੀ ਡੁੱਲੀ ਗਰੋਸਰੀ ਆ ਜਾਂਦੀ ਹੈ ਨਾ।
ਬਹੁਤ ਹੀ ਸੋਹਣਾ ਜੀ। ਭਾਵੇਂ ਬੀਬੀਆਂ ਇਹਦੇ ਵਿੱਚ ਸਮਾਨ ਸਮੂਨ ਲੈਣ ਚੱਲ ਜਾਣ, ਕੋਈ ਫਰੂਟ ਕਿੰਨੂ ਕੁਛ ਲੈਣਾ ਹੋਵੇ, ਸਬਜ਼ੀਆਂ।
ਇਹ ਇਹ ਉਹ ਝੋਲੇ ਨੇ ਜਿਨ੍ਹਾਂ ਨੂੰ ਨਾ ਅਸੀਂ ਬਾਂਹ ਦੇ ਵਿੱਚ ਪਾ ਕੇ ਸਕੂਲ ਜਾਂਦੇ ਹੁੰਦੇ ਸੀ।
ਹੂੰ ਸਕੂਲ ਜਾਂਦੇ ਹੁੰਦੇ ਸੀ ਕਾਪੀਆਂ ਲੈ ਕੇ।
ਇਹ ਸਕੂਲ ਵਾਲੇ ਝੋਲੇ ਆ।
ਹੂੰ
ਹੁਣ ਤਾਂ ਬੈਗ ਆ ਗਏ ਨੇ, ਸਾਡੇ ਸਕੂਲ ਵਾਲੇ ਝੋਲੇ ਆ।
ਬਹੁਤ ਹੀ ਸੋਹਣਾ ਜੀ, ਬਹੁਤ ਹੀ ਸੋਹਣਾ। ਬਹੁਤ ਧੰਨਵਾਦ ਇੰਨੀ ਸੋਹਣੀ ਕਾਰੀਗਰੀ ਦਿਖਾਉਣ ਵਾਸਤੇ ਜੀ।
Thank you, thank you ਤੁਹਾਡਾ ਬਹੁਤ ਬਹੁਤ ਨਿਸ਼ੂ ਜੀ।
ਇੱਕ ਕਲਾਕਾਰ ਸਾਡੀ ਕੋਲ ਸੀਗਾ, ਪਰ ਕਲਾਕਾਰੀ ਹੁਣ ਦੇਖੀ ਹੈ ਜੀ ਅਸੀਂ।
Thank you ਤੁਹਾਡਾ ਬਹੁਤ ਬਹੁਤ, ਸਾਰਿਆਂ ਦਾ thank you.
ਹਾਂਜੀ,
ਸਾਰਿਆਂ ਲਈ ਬਣੂਗਾ ਇੱਕ ਇੱਕ। ਮੈਨੂੰ ਪਤਾ ਹੁਣ ਤੁਹਾਨੂੰ ਵੀ ਹੁੰਦਾ ਹੋਣਾ ਵੀ ਨਿਸ਼ੂ ਦਾ ਤਾਂ ਕਹਿਤਾ ਬਣਨਾ, ਸਾਡੇ ਕਿੱਥੇ ਆ ਜਿਹੜੇ ਤਿੰਨ ਜਾਣੇ ਬਾਹਰ ਤੁਰੇ ਫਿਰਦੇ ਆ, ਤੁਹਾਡਾ ਵੀ ਬਣੂਗਾ, ਕੋਈ ਗੱਲ ਨਹੀਂ।
ਹੂੰ
ਸਾਰਿਆਂ ਨੂੰ ਗਿਫਟ ਕਰਾਂਗੇ ਆਪਾਂ ਇੱਕ ਇੱਕ, ਠੀਕ ਹੈ ਜੀ, ਮੇਰੇ ਵੱਲੋਂ ਐਡਵਾਂਸ ਬੁਕਿੰਗ।
ਧੰਨਵਾਦ, ਧੰਨਵਾਦ ਜੀ, ਧੰਨਵਾਦ।
Thank you.
ਡਿਜ਼ਾਈਨਾਂ ਵਾਲੇ ਬਾਹਰ ਆ ਗਏ ਜੀ। ਕੀਵੀ ਜੀ, ਇਹ ਰਾਹ ਚ ਲਿਆ ਸੀ ਅਸੀਂ, ਸੌ ਰੁਪਏ ਦੇ ਪਤਾ ਨਹੀਂ ਪੰਦਰਾਂ ਵੀਹ ਪੀਸ ਨਿਕਲ ਗਏ, ਬਾਹਲਾ ਸਸਤਾ ਪੈ ਗਿਆ ਜੀ ਕੀਵੀ। ਕਿੱਦਾਂ ਦਾ ਟੇਸਟ ਹੈ? ਗੁੱਡ, ਵਾਹ ਜੀ।
ਟੇਸਟੀ।
ਵੇਲਾ ਆ ਗਿਆ ਜੀ ਹੁਣ ਬਾਏ ਕਰਨ ਦਾ। ਖਾਲੀ ਹੱਥ ਆਏ ਸੀ ਤੇ ਆਹ ਪੂਰਾ ਥੈਲਾ ਲੈ ਕੇ ਚੱਲੇ ਆ ਜੀ। ਤੇ ਧੰਨਵਾਦ ਜਸਵਿੰਦਰ ਭਾਜੀ, ਲੇਟ ਹੋ ਗਏ ਜ਼ਿਆਦਾ, ਪਰ ਗੱਲਾਂ ਬਾਤਾਂ ਬਹੁਤ ਜੀ ਲੱਗਿਆ ਰਿਹਾ।
ਜੀ ਲੱਗਿਆ ਰਿਹਾ, ਜੀ ਲੱਗਿਆ ਰਿਹਾ।
ਹਾਂ, ਸਾਡਾ ਵੀ ਲੱਗਿਆ, ਸਾਡਾ ਮੇਰਾ ਵੀ ਬਹੁਤ ਲੱਗਿਆ।
ਹਾਂ, ਤੁਹਾਡਾ ਵੀ ਜੀ ਲੱਗਿਆ ਰਿਹਾ, ਸਾਡਾ ਵੱਧ ਲੱਗਿਆ। ਹਾਂਜੀ ਹਾਂਜੀ।
ਤੇ ਆ ਸਾਡੀ ਛੋਟੀ ਭੈਣ, ਸਕੂਲ ਨਹੀਂ ਜਾਂਦੇ ਰਹੋ।
ਬਾਏ ਜੀ ਬਾਏ। ਚਲੋ ਠੀਕ ਹੈ ਜਸਵਿੰਦਰ ਭਾਜੀ, Thank you, ਮਿਲਦੇ ਹਾਂ ਜੀ।
ਓਕੇ ਜੀ।
ਪੜ੍ਹਾਈ ਕਰਦੇ ਰਹੋ ਜੀ, ਤੇ ਹੱਲੇ ਤਾਂ ਲੱਗੂਗੀ ਕਲਾਸਾਂ ਥੋੜ੍ਹੀਆਂ ਜਿਹੀਆਂ ਹੋਰ। ਸਾਰੇ ਕੰਮ ਨਿਬੇੜ ਕੇ ਜਿਹੜੇ ਆਪਣੇ ਕੰਮ ਪੈਂਡਿੰਗ ਸੀਗੇ, ਅਸੀਂ ਘਰ ਵੱਲ ਆ ਗਏ ਸੀਗੇ। ਜਸਵਿੰਦਰ ਭਾਈ ਨੂੰ ਮਿਲ ਲਿਆ ਸੀਗਾ, ਸਾਈਕਲਾਂ ਦਾ ਪਤਾ ਕਰ ਲਿਆ ਸੀਗਾ। ਉਹਨਾਂ ਨੇ ਕਿਹਾ ਅੱਜ ਸਾਈਕਲ ਨਹੀਂ ਮਿਲਣਗੇ ਤਾਂ ਕੱਲ੍ਹ ਇੱਕ ਵਾਰੀ ਪਤਾ ਕਰ ਲਿਓ, ਪਹਿਲੇ ਕਾਲ ਕਰਕੇ ਪਤਾ ਕਰਿਓ ਕੀ ਹਿਸਾਬ ਕਿਤਾਬ ਬਣਦਾ ਹੈ, ਕਿਉਂਕਿ ਸਾਈਕਲ ਪਤਾ ਨਹੀਂ ਕਿਸੇ ਅਨਨੋਨ ਪਰਸਨ ਕੋਲ ਖੜ੍ਹੇ ਨੇ, ਕਿਸੇ ਥਰਡ ਪਰਸਨ ਕੋਲ ਖੜ੍ਹੇ ਨੇ, ਤੇ ਕੀ ਹਿਸਾਬ ਕਿਤਾਬ ਬਣਦਾ ਉਹ ਤਾਂ ਹੁਣ ਕੱਲ੍ਹ ਹੀ ਪਤਾ ਲੱਗੂਗਾ। ਬਾਕੀ ਵਲੋਗ ਦੇ ਨਾਲ ਬਣੇ ਰਹੋ, ਇੱਕ ਬਹੁਤ ਸੋਹਣੀ ਜਰਨੀ ਆ ਰਹੀ ਹੈ। ਇੱਕ ਦੋ ਦਿਨਾਂ ਬਾਅਦ ਜਿਹੜੇ ਬੈਕ ਐਂਡ ਤੇ ਦੋ ਦਿਨ ਜਿਹੜੇ ਆਪਣੇ ਹੋ ਗਏ ਸੀ ਜਦੋਂ ਵਲੋਗ ਨਹੀਂ ਆਇਆ ਸੀਗਾ, ਹੁਣ ਉਹ ਡੇਲੀ ਵਲੋਗ ਆਇਆ ਕਰਨਗੇ। ਨੈਵਰ ਇੱਕ ਵੀ ਵਲੋਗ ਹੁਣ ਮਿਸ ਨਹੀਂ ਹੋਇਆ ਕਰੂਗਾ, ਨਾਗਾ ਨਹੀਂ ਪਿਆ ਕਰੂਗਾ। ਸਵਾ ਛੇ ਦਾ ਟਾਈਮਿੰਗ ਤੁਸੀਂ ਟਿੱਚ ਦੱਬ ਲਓ, ਆਪਣੇ ਵਲੋਗ ਆਉਂਦੇ ਰਹਿਣਗੇ ਜੀ। ਬਣੇ ਰਹੋ ਸਾਡੇ YouTube channel ਦੇ ਨਾਲ ਤੇ ਅੱਗੇ ਤੋਂ ਅੱਗੇ ਸ਼ੇਅਰ ਜ਼ਰੂਰ ਕਰਦੇ ਰਹੋ। ਅੱਗੇ ਇੱਕ ਜਰਨੀ ਆਉਣ ਵਾਲੀ ਹੈ ਜੀ, ਆਪਣੇ ਲਦਾਖ ਜਰਨੀ ਆਈ, ਆਪਾਂ ਡਿਸਕਲੋਜ਼ ਕਰਦੇ ਨੇ ਇੱਕ ਸਰਪ੍ਰਾਈਜ਼। ਲਦਾਖ ਆਪਾਂ ਕਰਾਂਗੇ ਵਿੰਟਰ ਲਦਾਖ, ਕੈਂਪਿੰਗ ਕਰਾਂਗੇ ਪੂਰੀ ਓਲ ਓਵਰ, ਤੇ ਗੱਡੀ ਦੇ ਵਿੱਚ ਉਹ ਹੋਏਗਾ ਜੀ, ਚਾਰ ਬੰਦੇ ਅਸੀਂ ਜਾਵਾਂਗੇ, ਉਹਨਾਂ ਨਾਲ ਵੀ ਆਪਾਂ ਤੁਹਾਨੂੰ ਮਿਲਵਾਵਾਂਗੇ ਕਿਹੜੇ ਕਿਹੜੇ ਅਸੀਂ ਜਾ ਰਹੇ ਹਾਂ, ਤੇ ਉਹ ਵੀ ਜਰਨੀ ਜ਼ਰੂਰ ਮਿਸ ਨਾ ਕਰਿਓ। ਸਾਰੇ ਸੈਕਟਰ, ਸਾਰੇ ਪਾਸ, ਸਾਰੇ ਏਰੀਆਜ਼ ਘੁਮਾਵਾਂਗੇ। ਬਣੇ ਰਹੋ ਵਲੋਗ ਦੇ ਨਾਲ ਤੇ ਲਾਈਕ ਸਬਸਕ੍ਰਾਈਬ ਸ਼ੇਅਰ ਜ਼ਰੂਰ ਕਰ ਦਿਓ ਸਾਡੇ ਚੈਨਲ ਨੂੰ, ਤੇ ਬਸ ਅੱਗੇ ਤੋਂ ਅੱਗੇ ਜਿਹੜਾ ਹੈਗਾ ਸਾਂਝਾ ਜ਼ਰੂਰ ਕਰਿਓ ਚੈਨਲ। ਤਦ ਤੱਕ ਦੇ ਲਈ ਗੁੱਡ ਬਾਏ, ਰੱਬ ਰਾਖਾ, ਚੜ੍ਹਦੀ ਕਲਾ ਤੇ ਸਤਿ ਸ੍ਰੀ ਅਕਾਲ ਜੀ। ਹਰੇ ਕ੍ਰਿਸ਼ਨਾ, ਹਰੀ ਹਰੀ ਬੋਲ।